ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਖੇਤ ਗੇੜਾ ਮਾਰ ਰਹੇ ਸੀਗੇ, ਡੇਲੀ ਮਾਰਦੇ ਆਪਾਂ ਖੇਤ ਚੱਕਰ ਮਾਰਨਾ ਆਪਣੀ ਰੂਹ ਦੀ ਖੁਰਾਕ ਹੈ ਇੱਕ। ਜੇ ਆਪਾਂ ਖੇਤ ਗੇੜਾ ਨਾ ਮਾਰੀਏ ਨਾ, ਮਤਲਬ ਸਕੂਨ ਜਿਹਾ ਨਹੀਂ ਮਿਲਦਾ।
ਹੂੰ
ਵੀ ਜਿਹੜਾ ਆਪਣਾ ਕਿੱਤਾ ਹੈ ਅਸਲ ਦੇ ਵਿੱਚ ਹੈ ਨਾ, ਖੇਤੀਬਾੜੀ ਆਪਣਾ ਕਿੱਤਾ ਹੈ।
ਮੇਨ ਕਿੱਤਾ ਖੇਤੀਬਾੜੀ ਆ।
ਹਾਂ, ਮੇਨ ਖੇਤੀਬਾੜੀ ਕਿੱਤਾ ਹੈ। ਜੇ ਆਪਾਂ ਡੇਲੀ ਆ ਕੇ ਖੇਤ ਚੱਕਰ ਨਹੀਂ ਮਾਰਾਂਗੇ ਹੈ ਨਾ, ਧਰਤੀ ਮਾਂ ਨੂੰ ਨਮਸਕਾਰ ਨਹੀਂ ਕਰਾਂਗੇ, ਤਾਂ ਮੰਨ ਲਓ ਕਿੱਤਾ ਵੀ ਕਿਤੇ ਨਾ ਕਿਤੇ ਆਪਾਂ ਨੂੰ ਵਫਾ ਨਹੀਂ ਕਰਦਾ ਫਿਰ। ਇਸ ਹੂੰ
ਬਾਕੀ ਸ਼ਰਮਾ ਆਇਆ ਨਾ ਬਾਈ, ਕੋਈ ਵੀ ਬਿਜ਼ਨਸਮੈਨ ਆ, ਕੋਈ ਦੁਕਾਨਦਾਰ ਆ, ਹਰੇਕ ਬੰਦਾ ਜਿੱਥੇ ਬਿਜ਼ਨਸ ਕਰਦਾ ਜਾਂਦਾ ਹੀ ਜਾਂਦਾ ਸਵੇਰੇ, ਹਨਾ, ਆਪਦਾ ਧੂਪ ਬੱਤੀ ਜੋ ਵੀ ਕਰਨੀ ਹੈ।
ਹਾਂ, ਜਾਂਦੇ ਹੀ ਜਾਂਦਾ।
ਤੇ ਖੇਤੀ ਵੀ ਇੱਕ ਬਿਜ਼ਨਸ ਆ।
ਹਾਂ, ਖੇਤੀ ਵੀ ਬਿਜ਼ਨਸ ਹੈ।
ਖੇਤ ਆਉਣਾ ਵੀ ਆਪਾਂ ਨੂੰ ਇੱਕ ਸੁਬਾਹ ਸੁਬਾਹ ਖੇਤ ਆਉਣਾ ਜ਼ਰੂਰੀ ਆ।
ਉਹ ਤਾਂ ਇੱਕ ਯਾਰ ਜਿਹੜਾ ਜਿਹਦਾ ਕੋਈ ਹੋਰ ਬਿਜ਼ਨਸ ਹੈ ਨਾ ਖੇਤੀਬਾੜੀ ਤੋਂ ਅਲੱਗ, ਉਹਦੀ ਇੱਕ ਮਜਬੂਰੀ ਵੀ ਹੁੰਦੀ ਹੈ, ਉਹ ਡੇਲੀ ਜਾਊਗਾ ਤਾਂ ਹੀ ਉਹਦਾ ਉਹ ਬਿਜ਼ਨਸ ਚੱਲੂ, ਗਰੋ ਕਰੂਗਾ ਹਨਾ।
ਹੂੰ ਬਿਜ਼ਨਸ ਗਰੋ ਕਰੂਗਾ। ਹੂੰ
ਖੇਤੀ 'ਚ ਐ ਵੀ ਕੁਛ ਟਾਈਮ ਬੰਦੇ ਨੂੰ ਫ੍ਰੀ ਟਾਈਮ ਵੀ ਹੁੰਦਾ ਹਨਾ, ਤੇ ਇਹ ਵੀ ਹੁੰਦਾ ਵੀ ਚਾਰ ਦਿਨ ਆਪਾਂ ਚਲੋ ਪੰਜ ਦਿਨ ਚੱਕਰ ਨਾ ਮਾਰਿਆ ਖੇਤ, ਫਿਰ ਵੀ ਲੱਗਦਾ ਵੀ ਆਪਣੀ ਖੇਤੀ ਚਲੋ ਚੱਲੀ ਜਾਊਗੀ, ਕੋਈ ਐਡੀ ਗੱਲ ਨਹੀਂ ਹੁੰਦੀ ਨਾ।
ਹਾਂ, ਚੱਲੀ ਜਾਓ।
ਕੁਛ ਟਾਈਮ ਹੁੰਦਾ ਵੀ ਆਪਾਂ ਨੂੰ ਡੇਲੀ ਮਤਲਬ ਰਾਤ ਨੂੰ ਵੀ ਜਾਣਾ ਪੈਂਦਾ ਕੋਈ ਪਾਣੀ ਵਗੈਰਾ ਦੇਣ ਫਸਲਾਂ ਨੂੰ।
ਹੂੰ ਤਾਂ ਸ਼ਰਮਾ ਆਪਾਂ ਵੈਸੇ ਗੱਲ ਕਰਨੀ ਵੀ ਜਾਣਾ ਜ਼ਰੂਰੀ ਆ, ਜਦੋਂ ਵੀ ਫ੍ਰੀ ਟਾਈਮ ਹੈਗੇ ਹਨਾ, ਵੀ ਜ਼ਰੂਰੀ ਆ, ਟਾਈਮ ਕੱਢੋ।
ਹੂੰ ਬਹੁਤ, ਹਾਂ, ਬਹੁਤ ਜ਼ਿਆਦਾ ਜ਼ਰੂਰ। ਹਾਂ ਜੀ, ਮੰਨ ਕੇ ਚੱਲ ਬੰਦੇ ਦਾ ਯਾਰ ਪੂਰਾ ਪਿਆਰ ਹੋਣਾ ਚਾਹੀਦਾ ਆਪਦੀ ਖੇਤੀ ਨਾਲ ਹੈਨਾ। ਜਿਹਦਾ ਮਤਲਬ ਦਿਲੋਂ ਪਿਆਰ ਹੈ ਹਨਾ, ਵਧੀਆ ਦਿਲ ਲਾ ਕੇ ਖੇਤੀ ਕਰ ਰਿਹਾ, ਉਹਨੂੰ ਖੇਤੀ ਵਫਾ ਵੀ ਕਰਦੀ ਹੈ ਕਿਤੇ ਨਾ ਕਿਤੇ।
ਹੂੰ ਤੂੰ ਦੇਖ ਸ਼ਰਮਾ, ਆਪਾਂ ਖੇਤ ਆਏ ਨਾ, ਹੁਣ ਮੀਂਹ ਜਿਹਾ ਪੈ ਕੇ ਹਟਿਆ ਥੋੜਾ ਥੋੜਾ, ਆਪਾਂ ਮੌਸਮ ਕਿੰਨਾ ਸਾਫ਼ ਆ, ਖੇਤ ਆ ਕੇ ਕਿੰਨੀ ਗਰੀਨਰੀ ਆ ਨਾ, ਕਿੰਨਾ ਹਰਿਆਲੀ ਹਰਿਆਲੀ ਲੱਗੀ ਨੇ ਸਾਰੇ ਕਿਤੇ ਯਾਰ।
ਹਾਂ ਹਾਂ, ਮਤਲਬ ਬਹੁਤ ਜ਼ਿਆਦਾ ਸਕੂਨ ਮਿਲ ਰਿਹਾ। ਚਲੋ ਬਾਰਿਸ਼ ਹੋਈ ਹੈ, ਪੂਰਾ এনवायरमेंਟ ਹੀ ਸਾਫ਼ ਹੋ ਗਿਆ, ਪੂਰੀ ਹਵਾ ਸਾਫ਼ ਹੋ ਗਈ, ਹਵਾ ਦੇ ਵਿੱਚ ਯਾਰ ਕਿਤੇ ਕੋਈ ਡਸਟ ਨਹੀਂ ਦਿਖ ਰਹੀ।
ਹਾਂ, ਡਸਟ ਬਿਲਕੁਲ ਵੀ ਨਹੀਂ ਹਨਾ
ਜਿੰਨੇ ਆਪਣੇ ਪੇੜ ਪੌਦੇ ਸੀਗੇ ਸਾਰੇ ਧੋਤੇ ਗਏ, ਫਸਲਾਂ ਤਾਂ ਚਲੋ ਧੋਤੀਆਂ ਗਈਆਂ, ਪੂਰੇ ਆਪਣੇ ਇੰਨੇ ਪੇੜ ਪੌਦੇ ਸਭ ਯਾਰ ਹੁਣ ਦੁਬਾਰਾ ਇਹਨਾਂ ਨੇ ਫੋਟ ਸ਼ੁਰੂ ਕਰਨੀ ਹੈ।
ਸਾਰੇ ਧੁੱਪ। ਹੂੰ
ਮੰਨ ਲਾ ਉਹਨਾਂ ਦੀ ਮਤਲਬ ਹੁਣ ਫੁੱਟਣ ਦਾ ਟਾਈਮ ਆ ਗਿਆ, ਟਾਈਮ ਆ ਗਿਆ।
ਹੂੰ ਟਾਈਮ ਆ ਗਿਆ ਬਾਈ,
ਚਲੋ ਬਿਲਕੁਲ ਰਾਈਟ ਟਾਈਮ ਤੇ ਬਾਰਿਸ਼ ਹੋ ਗਈ ਤੇ ਪੇੜ ਪੌਦੇ ਵੀ ਵਧੀਆ ਖੁਸ਼ ਨੇ ਤੇ ਫਸਲਾਂ ਵੀ ਵਧੀਆ ਲਹਿਰਾ ਰਹੀਆਂ ਨੇ।
ਸਹੀ ਗੱਲ ਆ।
ਤੇ ਬਾਰਿਸ਼ ਹਮੇਸ਼ਾ ਫਾਇਦਾ ਹੀ ਕਰਦੀ ਹੈ। ਕਈ ਵਾਰੀ ਆਪਾਂ ਨੂੰ ਲੱਗਦਾ ਵੀ ਚਲੋ ਇਹ ਪੱਕੀਆਂ ਫਸਲ ਤੇ ਆ ਗਈ ਹੈ ਨਾ, ਪਰ ਉਹ ਵੀ ਨਹੀਂ ਯਾਰ, ਉਹ ਕੱਲੀ ਆਪਣੀ ਫਸਲ ਵਾਸਤੇ ਵੀ ਨਹੀਂ ਬਾਰਿਸ਼, ਹੋਰ ਕਈ ਪੇੜ ਪੌਦੇ, ਕਈ ਜੀਵ ਜੰਤੂ, ਹਰ ਇੱਕ ਚੀਜ਼ ਨੂੰ ਕੁਦਰਤ ਨੇ ਪਾਣੀ ਦੇਣਾ ਹੁੰਦਾ, ਤਾਂ ਬਾਰਿਸ਼ ਜ਼ਰੂਰੀ ਹੁੰਦੀ ਹੈ ਤੇ ਬਾਰਿਸ਼ ਹਮੇਸ਼ਾ ਹੀ ਫਾਇਦਾ ਕਰਦੀ ਹੈ, ਫਸਲ ਨੂੰ ਵੀ ਫਾਇਦਾ ਕਰਦੀ ਹੈ।
ਪੱਕੀ ਫਸਲ ਤੇ ਤਾਂ ਬਾਈ ਔਖਾ ਹੋ ਜਾਂਦਾ ਔਖਾ। ਹਾਂ, ਉਹਨਾਂ ਦਾ ਲੋੜ ਹੁੰਦੀ ਆ ਬਾਈ। ਹੂੰ
ਜਿਹੜਾ ਆਪਾਂ ਖੇਤਾਂ ਦੇ ਵਿੱਚ ਯੂਰੀਆ ਦਿੰਦੇ ਹਾਂ ਨਾਈਟ੍ਰੋਜਨ ਦੇ ਤੌਰ ਤੇ, ਜਿਹੜਾ ਮੀਂਹ ਦਾ ਪਾਣੀ ਹੁੰਦਾ ਨਾ, ਇਹ ਵੀ ਹਵਾ ਦੇ ਵਿੱਚੋਂ ਇੱਕ ਨਾਈਟ੍ਰੋਜਨ ਲੈ ਕੇ ਆਉਂਦਾ।
ਸ਼ਰਮਾ, ਤੁਸੀਂ ਗੱਲ ਕਰਦੇ ਨਾ ਵੀ ਖੇਤੀ ਬਾਰੇ, ਤੁਸੀਂ ਗੱਲ ਕਰੀ ਆ ਹੁਣ ਵੀ ਬਿਜ਼ਨਸ ਆ ਵਧੀਆ, ਖੇਤ ਆਉਣਾ ਚਾਹੀਦਾ, ਇਹ ਚਲੋ ਤੁਹਾਡੀਆਂ ਗੱਲਾਂ, ਪਰ ਮੈਂ ਇਹ ਪੁੱਛਣਾ ਚਾਹੁੰਦਾ ਬਾਈ ਵੀ ਖੇਤੀ ਫਿਰ ਨਵੇਂ ਮੁੰਡੇ ਘੱਟ ਕਿਉਂ ਗਏ, ਹਟ ਕਿਉਂ ਗਏ, ਕਾਰਨ ਬਾਈ?
ਹਾਂ ਹਾਂ ਹਾਂ
ਹਰ ਇੱਕ ਇਹ ਕਹਿੰਦਾ ਵੀ ਯਾਰ ਠੇਕੇ ਤੇ ਵਾਹਣ ਦੇ ਦੇ, ਵਿਹਲੇ ਰਹਾਂਗੇ, ਐਸ਼ ਕਰਾਂਗੇ। ਵੀ ਕੀ ਵਿਹਲੇ ਰਹਿਣਾ ਵੀ ਐਸ਼ ਹੈ?
ਹਾਂ ਨਾ ਯਾਰ, ਇਹ ਕੋਈ ਵੀ ਐਸ਼ ਨਹੀਂ ਹੈਗੀ। ਜਦੋਂ ਆਪਾਂ ਵਿਹਲੇ ਹੋਵਾਂਗੇ ਤਾਂ ਆਪਣੇ ਦਿਮਾਗ 'ਚ ਯਾਰ ਨੈਗੇਟਿਵ ਥਾਟ ਆਉਣਗੇ, ਤਾਂ ਆਪਾਂ ਗਲਤ ਗਲਤ ਰਸਤੇ ਹੀ ਜਾਵਾਂਗੇ ਜਾਵਾਂਗੇ ਕੋਈ ਗਲਤ ਆਦਤਾਂ ਦੇ ਵਿੱਚ ਪਾਵਾਂਗੇ, ਕੋਈ ਨਸ਼ਿਆਂ 'ਚ ਪੈ ਗਿਆ ਜਾਂ ਕੋਈ ਹੋਰ ਕਿਸੇ ਵੀ ਕੰਮ ਦੇ ਵਿੱਚ ਪੈ ਗਿਆ।
ਹੂੰ ਵੀ ਵਿਹਲਾ ਮਨ ਸ਼ੈਤਾਨ ਦਾ ਘਰ ਹਨਾ।
ਹਾਂ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ।
ਹੂੰ ਨਹੀਂ ਫਿਰ ਇਹ ਮੁੰਡੇ ਜਿਵੇਂ ਉਹ ਕਹਿੰਦੇ ਆ ਨਾ ਵੀ ਜਦ ਫਸਲੀ ਚੱਕਰ ਚ ਆਪਾਂ ਝੋਨਾ ਕਣਕ ਚ ਵੀ ਨਵੇਂ ਮੁੰਡੇ ਖੇਤੀ ਕਰਨ ਕੋਈ ਬਦਲਾਅ ਵੀ ਲਿਆ ਸਕਦੇ ਆ।
ਖੇਤੀ ਯਾਰ ਮੈਨੂੰ ਹਾਂ ਹੂੰ ਲਿਆ ਸਕਦੇ ਆ, ਉਹ ਲਿਆ ਸਕਦੇ ਆ।
ਹੂੰ
ਜਿਹਦਾ ਥੋੜਾ ਵੱਡਾ ਫਾਰਮਰ ਹੈ ਹਨਾ, ਉਹ ਥੋੜਾ ਰਿਸਕ ਲੈ ਕੇ ਐਕਸਪੈਰੀਮੈਂਟ ਕਰੂਗਾ ਤਾਂ ਕੁਛ ਹਾਂ ਪ੍ਰੇਰਿਤ ਹੋਣਗੇ, ਉਹਨਾਂ ਲਈ ਉਹ ਇੱਕ ਰੋਲ ਮਾਡਲ ਬਣੂਗਾ।
ਹੂੰ ਹੂੰ ਛੋਟੇ ਉਹ ਤੋਂ ਪ੍ਰੇਰਿਤ ਹੋਣਗੇ।
ਤਾਂ ਫਿਰ ਉਹਨੂੰ ਦੇਖ ਕੇ ਕਿਤੇ ਨਾ ਕਿਤੇ ਜਿਹੜੇ ਛੋਟਾ ਜ਼ਿਮੀਂਦਾਰ ਹੈ ਉਹ ਵੀ ਫਸਲੀ ਚੱਕਰ ਤੋਂ ਬਾਹਰ ਨਿਕਲ ਸਕਦਾ।
ਹੂੰ ਹੂੰ
ਪਰ ਹਜੇ ਕੁਛ ਲੱਗ ਨਹੀਂ ਰਿਹਾ, ਕਿਉਂ ਯਾਰ ਫਸਲਾਂ ਦੇ ਰੇਟ ਕਾਫੀ ਵੇਰੀ ਕਰਦੇ ਨੇ, ਕਿਸਾਨ ਉਨਾ ਖੁਸ਼ਹਾਲ ਹੈ ਨਹੀਂਗਾ ਵੀ ਜਿੰਨਾ ਉਹ ਰਿਸਕ ਜੇ ਬਾਈ ਚਾਂਸ ਲਾਸ ਹੋ ਗਿਆ ਤਾਂ ਉਹ ਝੱਲ ਸਕੇ।
ਹੂੰ ਤਾਂ ਕਰਕੇ ਵੀ ਅਗਲਾ ਸੋਚਦਾ ਵੀ ਖੇਤੀ ਤੋਂ ਇਲਾਵਾ ਕੋਈ ਕੰਮ ਕਰ ਲਈਏ।
ਹਾਂ ਹੂੰ ਦੂਸਰੀ ਗੱਲ ਇਹੀ ਆਪਾਂ ਨੂੰ ਸਮਝ ਨਹੀਂ ਆਉਣੀ, ਆਪਾਂ ਧਰਨੇ ਲਾ ਰਹੇ ਹਾਂ ਨਾ ਵੀ ਆਪਣੀਆਂ ਜ਼ਮੀਨਾਂ ਬਚਾਉਣ ਬਚਾਉਣ ਵਾਸਤੇ, ਤੇ ਆਪਣੀ ਅਗਲੀ ਪੀੜ੍ਹੀ ਖੇਤੀ ਕਰਨ ਵਾਲੇ ਸਾਈਡ ਜਾ ਹੀ ਨਹੀਂ ਰਹੀ।
ਹੂੰ ਜ਼ਮੀਨਾਂ ਬਚਣ ਬਈ,
ਫਿਰ ਹਰ ਇੱਕ ਬੰਦਾ ਕਹਿੰਦਾ ਮੈਂ ਜ਼ਮੀਨ ਠੇਕੇ ਦੇ ਦਾਂ, ਹਰ ਇੱਕ ਬੰਦਾ ਠੇਕੇ ਦੇ ਦਾਂ।
ਸਹੀ ਗੱਲ ਆ ਬਈ।
ਵੀ ਜਦੋਂ ਆਪਾਂ ਸਾਰੇ ਠੇਕੇ ਦੇਣ ਲੱਗ ਗਏ ਤਾਂ ਕਰੂ ਕੌਣ, ਕਰੂ ਕੌਣ?
ਹੂੰ ਤੇ ਕਰੂ ਕੌਣ?
ਜਦੋਂ ਆਪਾਂ ਕਰ ਨਹੀਂ ਰਹੇ ਤਾਂ ਫਿਰ ਕੋਈ ਪ੍ਰਾਈਵੇਟਦਾਰ ਹੀ ਆਉਣਗੇ, ਉਹੀ ਠੇਕੇ ਤੇ, ਚਲੋ ਇੰਗਲਿਸ਼ 'ਚ ਕਹਾਂਗੇ ਆਪਾਂ ਕੰਟਰੈਕਟ ਤੇ ਲੈ ਲਏ ਉਹਨਾਂ ਨੇ, ਕੰਟਰੈਕਟ ਤੇ ਲੈ ਲਏ, ਤੋਂ ਕੰਟਰੈਕਟ ਫਾਰਮਿੰਗ ਹੋਣ ਲੱਗ ਗਈ।
ਹੂੰ ਕੰਟਰੈਕਟ ਤੇ ਬਈ। ਹਾਂ ਹੂੰ ਹੂੰ
ਹੁਣ ਆਪਾਂ ਕੰਟਰੈਕਟ ਫਾਰਮਿੰਗ ਨੂੰ ਬਚਾਉਣ ਵਾਸਤੇ
ਹੁਣ ਆਪਾਂ ਕਰ ਨਹੀਂ ਰਹੇ, ਫਿਰ ਆਪਾਂ ਉਹਨਾਂ ਦੇ ਅੰਡਰ ਹੋ ਕੇ ਕਰਾਂਗੇ।
ਹਾਂ ਫਿਰ ਉਹਨਾਂ ਦੇ ਅੰਡਰ ਹੋ ਕੇ ਕਰਾਂਗੇ।
ਹਾਂ ਫਿਰ ਰੁਜ਼ਗਾਰ ਤਾਂ ਚਾਹੀਦਾ ਆਪਾਂ ਨੂੰ।
ਹਾਂ, ਰੁਜ਼ਗਾਰ ਤਾਂ ਦੇਖ ਚਾਹੀਦਾ ਹੀ ਚਾਹੀਦਾ।
ਹੂੰ
ਹੁਣ ਜਿਹੜੇ ਕੋਲੇ ਮੈਂ ਜਦ ਨਹੀਂ ਕਹਿੰਦਾ ਘੱਟ ਤੋਂ ਘੱਟ ਮਤਲਬ ਵੀ ਦਸ ਕਿੱਲੇ ਜ਼ਮੀਨ ਹੈਗੀ ਹੈ ਨਾ, ਉਹਦੇ ਲਈ ਇੱਕ ਬਹੁਤ ਵਧੀਆ ਬਿਜ਼ਨਸ ਹੈ ਇਹ, ਜੇ ਇੱਕ ਚੰਗੇ ਢੰਗ ਨਾਲ ਕਰੇ।
ਹੂੰ ਹੂੰ ਜੇ ਆਪਾਂ ਬਿਜ਼ਨਸ ਮੰਨ ਕੇ ਚੱਲੀਏ
ਹਾਂ, ਬਿਜ਼ਨਸ ਮੰਨ ਕੇ ਚੱਲੀਏ। ਦੇਖੋ ਮਿਹਨਤ ਤਾਂ ਹਰ ਕੰਮ ਦੇ ਵਿੱਚ ਹੀ ਹੈ, ਜਿਸ ਕੋਈ ਮਰਜ਼ੀ ਕੰਮ ਕਰ ਲਾ ਤੂੰ, ਹਰ ਇੱਕ ਕੰਮ ਦੇ ਵਿੱਚ ਤੈਨੂੰ ਮਿਹਨਤ ਕਰਨੀ ਪੈਣੀ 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 ਹੈ, ਠੀਕ ਹੈ।
ਬਾਈ, ਮਿਹਨਤ ਬਣਾ ਜ਼ਰੂਰੀ। ਹੂੰ ਇਹ ਤਾਂ ਮੇਨ ਆ ਬਾਈ।
ਮੈਂ ਹਾਂ ਹੋਰ ਕੋਈ ਕੰਮ ਲਈ ਆਪਾਂ ਨੂੰ ਘਰ ਛੱਡ ਕੇ ਦੂਰ ਜਾਣਾ ਪੈਂਦਾ ਹੈ ਨਾ, ਇਹ ਆ ਤੁਸੀਂ ਆਪਣੇ ਘਰ ਦੇ ਵਿੱਚ ਹੀ ਰਹਿ ਕੇ ਮਤਲਬ ਉੱਥੇ ਖੇਤ ਦੇ ਵਿੱਚ ਕੰਮ ਕਰ ਸਕਦੇ ਹੋ।
ਹੂੰ ਹੂੰ
ਇੱਕ
ਬਾਈ ਇੱਕ ਗੱਲ ਹੋਰ ਆ ਤੁਹਾਡੀ ਗੱਲ ਵਿੱਚ ਆ, ਜਿਹੜੇ ਆਪਾਂ ਜੋ ਕਿ ਕਹਿੰਦਾ ਵੀ ਨਵਾਂ ਮੁੰਡਾ ਯਾਰ ਖੇਤੀ ਕਰ ਲਓ, ਉਹ ਪਤਾ ਡਿਮਾਂਡ ਜ਼ਿਆਦਾ ਉਹਦੀ ਬਾਈ। ਉਹ ਕਹਿੰਦਾ ਮੈਨੂੰ ਟਰੈਕਟਰ ਵੱਡਾ ਚਾਹੀਦਾ ਤੇ ਡੈਕ ਲੱਗਿਆ ਹੋਣਾ ਚਾਹੀਦਾ, ਸੁੱਖ ਸਹੂਲਤਾਂ ਜ਼ਿਆਦਾ ਮੰਗਦੇ ਆ।
ਇਹ ਡੈਕ ਹੀ ਕੋਈ ਸੁੱਖ ਸਹੂਲਤਾਂ ਤਾਂ ਨਹੀਂ ਹੈਗੀਆਂ, ਟਰੈਕਟਰ ਵੱਡੇ ਵੀ ਜਿੰਨਾ ਕਿ ਯਾਰ ਉਹਦੇ ਕੋਲੇ।
ਆ ਰੀਸ ਮਰੀਸੀ ਚੱਲ ਪਿਆ ਨਾ ਬਾਈ ਕੰਮ।
ਹਾਂ ਉਹ ਯਾਰ ਵੱਡਿਆਂ ਦੀ ਰੀਸ ਕਰਕੇ ਹੀ ਤਾਂ ਆਪਾਂ ਫੇਲ ਹੁੰਨੇ ਆ ਕਦੇ ਵੀ। ਯਾਰ ਇਹ ਠੀਕ ਹੈ ਵੱਡੇ ਨੂੰ ਦੇਖ ਕੇ ਵੀ ਉਹ ਕੁਛ ਵਧੀਆ ਕਰ ਰਿਹਾ ਹਨਾ, ਉਹ ਤੋਂ ਸਿੱਖ ਲਓ, ਵੀ ਇਹ ਨਹੀਂ ਹੈਗਾ ਵੀ ਉਹ ਖਰਚੇ ਕਰ ਰਿਹਾ, ਉਹਦੇ ਕੋਲੇ ਵੱਡੇ ਟਰੈਕਟਰ ਨੇ ਜਾਂ ਵੱਡੀਆਂ ਗੱਡੀਆਂ ਹਨਾ, ਉਹ ਕੰਮ 'ਚ ਉਹਦੀ ਰੀਸ ਨਹੀਂ ਕਰਨੀ ਚਾਹੀਦੀ।
ਹੂੰ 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 ਹੂੰ
ਜਿੰਨੀ ਕੁ ਆਪਣੇ ਕੋਲੇ ਜਾਇਦਾਦ ਆ, ਜਿੰਨੀ ਆਪਣੇ ਕੋਲੇ ਜ਼ਮੀਨ ਹੈ, ਆਪਾਂ ਖੇਤੀ ਦੀ ਗੱਲ ਕਰ ਰਹੇ ਹਾਂ ਇਸ ਟਾਈਮ, ਹਾਂ ਖੇਤੀ ਦੀ ਗੱਲ ਕਰ ਰਹੇ ਹਾਂ, ਆਪਣੇ ਕੋਲੇ ਜਿੰਨੀ ਕੁ ਜ਼ਮੀਨ ਹੈ ਉਹਦੇ ਅਕੋਰਡਿੰਗ ਕੋਈ ਚੱਕਰ ਨਹੀਂ ਹੁੰਦਾ, ਆਪਾਂ ਛੋਟੇ ਟਰੈਕਟਰ ਨਾਲ ਵੀ ਆਪਣਾ ਸਰ ਸਕਦਾ।
ਖੇਤੀ ਦੇ ਹੁਣ। ਹਾਂ ਬਾਈ
ਤੇ ਮੈਂ ਜਿਹੜਾ ਪੰਜ ਪੰਜ ਛੇ ਕਿੱਲਿਆਂ ਵਾਲਾ ਜ਼ਿਮੀਂਦਾਰ ਹੈ, ਕੋਈ ਜ਼ਰੂਰੀ ਵੀ ਨਹੀਂ ਉਹਦੇ ਕੋਲੇ ਟਰੈਕਟਰ ਹੋਵੇ, ਸਾਰੇ ਸੰਦ ਘੱਟ ਤੋਂ ਘੱਟ ਆਪਣੇ ਪੰਦਰਾਂ ਤੋਂ ਵੀਹ ਲੱਖ ਦੇ ਵਿੱਚ ਪੈ ਜਾਂਦੇ ਆ। ਹਾਂ ਹਾਂ, ਵੀਹ ਲੱਖ ਦੇ ਇੰਟਰਸਟ ਦੇ ਨਾਲ ਹੀ ਯਾਰ ਆਪਾਂ ਮੰਨ ਕੇ ਚੱਲ ਯਾਰ ਰੈਂਟ ਤੇ ਕਰਵਾ ਸਕਦੇ ਆ ਖੇਤੀ, ਜਾਂ ਹੋਰ ਵੀ ਜਿਹਦੇ ਕੋਲੇ ਮਤਲਬ ਸੰਦ ਹੈਗੇ ਨੇ
ਜਮਾ ਬਾਈ ਦਸ ਲੱਖ ਦਾ ਟਰੈਕਟਰ ਹੀ ਪਾ ਜਾਂਦਾ। ਹੂੰ ਬਾਈ ਆਇਆ ਨਾ, ਕੱਲਾ ਟਰੈਕਟਰ ਜਾਂ ਸੰਦ ਲੈ ਕੇ ਆਪਾਂ ਨਹੀਂ ਬਾਹੀ, ਉਹਨੂੰ ਫਿਰ ਰੱਖਣ ਵਾਸਤੇ ਕੋਈ ਸ਼ੈੱਡ ਵਗੈਰਾ ਵੀ ਪਾਉਣਾ ਪਊ ਨਾ, ਉਹਦੇ ਵਾਸਤੇ ਆਪਾਂ ਨੂੰ ਜਗ੍ਹਾ ਵੀ ਲੈਣੀ ਪਊ,
ਸਾਰਾ ਕੁਝ ਇੱਕ ਉਹਦੇ ਉਹਦੇ ਵਾਸਤੇ ਅਲੱਗ ਆਪਾਂ ਨੂੰ ਪੰਜ ਚਾਰ ਲੱਖ ਰੁਪਈਆ ਅਲੱਗ ਖਰਚਾ ਕਰਨਾ ਪਊਗਾ।
ਲਾਉਣਾ ਪਊ। ਹਾਂ ਉਹ ਵੀ ਹੈ ਨਾ,
ਹਾਂ, ਕਿਉਂ ਉਹਨਾਂ ਦੀ ਸੇਫਟੀ ਵੀ ਜ਼ਰੂਰੀ ਹੈ।
ਜ਼ਰੂਰੀ ਹੈ ਬਾਈ। ਬਾਹਰ ਅੱਜ ਕੱਲ੍ਹ ਸੰਦ ਨਹੀਂ ਬਚਦੇ
ਹਾਂ, ਨਾ ਨਾ ਬਾਹਰ ਤਾਂ ਨਾ ਸੰਦ ਬਚਣ, ਉਹਨਾਂ ਦੀ ਕੇਅਰ ਵੀ ਨਹੀਂ ਹੁੰਦੀ, ਕਿਤਨੇ ਜਲਦੀ ਖਰਾਬ ਹੋ ਜਾਂਦੀ, ਉਹਨਾਂ ਦੀ ਲਾਈਫ ਵੀ ਘਟਦੀ ਹੈ।
ਨਾ, ਕੇਅਰ ਵੀ ਨਹੀਂ ਹੁੰਦੀ। ਹੂੰ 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 ਹੂੰ
ਤੇ ਆਪਾਂ ਮੰਨ ਕੇ ਚੱਲ ਕਿਰਾਏ ਤੇ ਕਰਵਾ ਸਕਦੇ ਹਾਂ। ਕੋਈ ਪੰਜ ਚਾਰ ਕਿੱਲਿਆਂ ਵਾਲੇ ਜ਼ਿਮੀਂਦਾਰ ਨੂੰ ਕੋਈ ਏਡਾ ਜ਼ਰੂਰੀ ਨਹੀਂ ਵੀ ਐਡੇ ਐਡੇ ਵੱਡੇ ਵੱਡੇ ਆਪਾਂ ਸੰਦ ਖਰੀਦੀਏ।
ਕਰਵਾ ਸਕਦੇ ਕੁਛ ਤਾਂ ਨਾ ਬਾਈ।
ਆਪਾਂ ਨੂੰ
ਸੰਦ ਖਰੀਦਣ ਦਾ ਮੇਨ ਪਰਪਸ ਮੇਰੇ ਹਿਸਾਬ ਨਾਲ ਵੀ ਦਿਖਾਵਾ ਹੀ ਆ
ਯਾਰ ਅਸਲ ਦੇ ਵਿੱਚ ਯਾਰ ਜ਼ਿਆਦਾਤਰ ਮੈਂ ਪੰਜਾਬੀ ਨਿੰਦਾ ਨਹੀਂ ਵੀ ਜ਼ਿਆਦਾ ਆਪਣੇ ਪੰਜਾਬ ਦੇ ਵਿੱਚ ਨਾ ਦਿਖਾਵਾ ਜ਼ਿਆਦਾ ਹੋ ਗਿਆ।
ਪੰਜਾਬ 'ਚ ਤਾਂ ਬਈ, ਨਿੰਦਣ ਵਾਲੀ ਤਾਂ ਗੱਲ ਹੀ ਨਹੀਂ ਹੋ ਹੀ ਗਿਆ
ਪੰਜਾਬ ਹਾਂ ਹਾਂ ਹੋ ਗਿਆ, ਬਹੁਤ ਜ਼ਿਆਦਾ ਦਿਖਾਵਾ ਹੋ ਗਿਆ। ਦਿਖਾਵੇ ਦੇ ਕਾਰਨ ਹੀ ਆਪਾਂ ਫੇਲ ਹੋ ਰਹੇ ਹਾਂ, ਹਰ ਕੰਮ ਦੇ ਵਿੱਚ ਫੇਲ ਹੋ ਰਹੇ ਹਾਂ।
ਬਹੁਤ ਫਿਰ। ਹੂੰ
ਹੁਣ ਤੇ ਯਾਰ ਇੱਕ ਗੱਲ ਮੰਨ, ਜਿਹੜਾ ਦਸ ਹਾਂ
ਬਾਈ ਇੱਕ ਮਿੰਟ, ਤੁਹਾਡੇ ਦਿਖਾਵੇ ਤੋਂ ਯਾਦ ਆ ਗਿਆ, ਚਲੋ ਆਪਾਂ ਗੱਲ ਤਾਂ ਖੇਤੀ ਦੀ ਕਰਦੇ ਆ।
ਹਾਂ ਹਾਂ
ਆਪਣੇ ਏਡੇ ਏਡੇ ਵਿਆਹ ਹੋਣ ਲੱਗ ਗਏ, ਕਰਜ਼ਾ ਚੱਕ ਕੇ ਆਪਾਂ ਦਿਖਾਵੇ ਲਈ ਕਰ ਦਿੰਦੇ ਆ,
ਦਿਖਾਵੇ ਲਈ ਹਰ ਇੱਕ ਕੰਮ ਹੀ ਦਿਖਾਵੇ ਲਈ ਕਰ ਰਹੇ ਹਾਂ। ਵੱਡੀਆਂ ਗੱਡੀਆਂ, ਵੱਡੇ ਟਰੈਕਟਰ, ਵੱਡੀਆਂ ਕੋਠੀਆਂ, ਸਭ ਕੁਝ ਆਪਾਂ ਦਿਖਾਵੇ ਲਈ ਕਰ ਰਹੇ ਹਾਂ।
ਵੱਡੀਆਂ ਗੱਡੀਆਂ
ਦੇਖੋ ਇਸ ਚੀਜ਼ ਦਾ ਐਂਡ ਤਾਂ ਹੈ ਹੀ ਨਹੀਂ, ਕਿਸ ਦੇ ਨਾਲ ਆਪਾਂ ਕੰਪੈਰੀਜ਼ਨ ਕਰਾਂਗੇ।
ਦਿਖਾਵੇ ਲਈ ਕਰ ਰਹੇ
ਆਪ ਆਪ ਨਾਲੋਂ ਜੇ ਦਸ ਕਿੱਲਿਆਂ ਵਾਲਾ ਇੱਕ ਜ਼ਿਮੀਂਦਾਰ ਹੈ, ਉਹ ਵੀਹ ਕਿੱਲਿਆਂ ਨਾਲ ਕੰਪੈਰੀਜ਼ਨ ਕਰੂ, ਵੀਹ ਵਾਲਾ ਚਾਲੀ ਨਾਲ ਕਰੂ, ਚਾਲੀ ਵਾਲਾ ਸੌ ਕਿੱਲਿਆਂ ਨਾਲ ਕਰੂ, ਉਹ ਪੰਜ ਸੌ ਕਿੱਲਿਆਂ ਨਾਲ ਕਰੂ।
ਕੰਪਨੀ ਚਾਲੀ ਨਾਲ
ਇਹਦਾ ਫਿਰ ਐਂਡ ਹੈ ਹੀ ਨਹੀਂ, ਆਪਾਂ ਕਿਹਦੇ ਨਾਲ ਕੰਪੈਰੀਜ਼ਨ ਕਰਨਾ ਪਊ।
ਐਂਡ ਨਹੀਂ ਹੈਗਾ। ਸਹੀ ਗੱਲ ਆ,
ਆਪਾਂ ਨੂੰ ਕਿਤੇ ਨਾ ਕਿਤੇ ਸੈਟੀਸਫਾਈ ਤਾਂ ਹੋਣਾ ਹੀ ਪਊਗਾ ਜੇ ਇੱਕ ਵਧੀਆ ਵਧੀਆ ਜ਼ਿੰਦਗੀ ਜੀਣੀ ਹੈ, ਵਧੀਆ ਆਨੰਦਪੂਰਵਕ।
ਸਹੀ ਗੱਲ ਆ।
ਫਿਰ ਜਦੋਂ ਆਪਾਂ ਜ਼ਿਆਦੇ ਪੰਗੇ ਲੈਂਦੇ ਆ ਤਾਂ ਆਪਣੇ ਦਿਮਾਗੀ ਬੋਝ ਵੀ ਵੱਧਦਾ। ਜਦੋਂ ਟੈਨਸ਼ਨ, ਹਾਂ ਟੈਨਸ਼ਨ ਵਧੂਗੀ ਤਾਂ ਫਿਰ ਆਪਾਂ ਉਹੀ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਾਂ।
ਉਹ ਤਾਂ ਬਈ ਵਧਣਾ ਹੀ ਵਧਣਾ ਫਿਰ, ਕੁਦਰਤੀ ਗੱਲ ਹੀ ਆ। ਹੂੰ
ਖੇਤੀ ਇੱਕ ਬਹੁਤ ਵਧੀਆ ਬਿਜ਼ਨਸ ਹੈ, ਇਹਦੇ ਵਿੱਚ ਆਪਣੀ ਨਾਲ ਨਾਲ ਕਸਰਤ ਹੁੰਦੀ ਰਹਿੰਦੀ ਹੈ, ਕਸਰਤ ਹੁੰਦੀ ਰਹਿੰਦੀ ਹੈ ਤਾਂ ਆਪਣਾ ਸਰੀਰ ਫਿੱਟ ਰਹਿੰਦਾ, ਤਾਂ ਆਪਾਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ, ਤੇ ਨਾਲੋਂ ਠੀਕ ਹੈ ਵੀ ਆਪਣੀ ਆਮਦਨੀ ਵੀ ਵਧੀਆ ਚੱਲੀ ਜਾਂਦੀ ਹੈ।
ਬਾਕੀ ਬਾਈ ਖੇਤੀ ਨਾਲ ਇਹ ਵੀ ਗੱਲ ਆ ਹਨਾ, ਜਿਵੇਂ ਆਪਾਂ ਖੇਤੀ ਕਰਦੇ ਆ, ਆਪਾਂ ਕਿਸੇ ਦੇ ਅੰਡਰ 'ਚ ਨਹੀਂ ਹੈਗੇ।
ਹਾਂ ਹਾਂ
ਜੇ ਤੁਸੀਂ ਕੋਈ ਭਾਵੇਂ ਵੀਹ ਲੱਖ ਦੀ ਪੈਕੇਜ ਵਾਲੀ ਜੌਬ ਕਰ ਰਹੇ ਹੋ, ਪਰ ਤੁਸੀਂ ਉਹਨੂੰ ਕਿਸੇ ਦਾ ਕਿਸੇ ਦੇ ਅੰਡਰ ਚੱਲਣਾ ਹੀ ਪਊਗਾ।
ਹਾਂ ਹਾਂ ਅੰਡਰ ਚੱਲਣਾ ਪਊਗਾ। ਤਾਂ ਉਹੀ ਤਾਂ ਉਹੀ ਗੱਲ ਕਰ ਰਹੇ ਸੀ ਨਾ, ਜਿਵੇਂ ਡੇਲੀ ਬਿਜ਼ਨਸ ਹੈ ਜਾਂ ਕਿਸੇ ਦਾ ਡੇਲੀ ਜੌਬ ਕਰਦਾ, ਉਹਨੂੰ ਡੇਲੀ ਜਾਣਾ ਪਊਗਾ।
ਇੱਥੇ ਤੁਸੀਂ ਆਜ਼ਾਦ ਹੋ, ਡੇਲੀ ਜਾਣਾ ਪਊ।
ਠੀਕ ਹੈ, ਅੱਜ ਸਵੇਰ ਬਾਰਿਸ਼ ਹੋ ਰਹੀ ਸੀ, ਦੇਖ ਲਾ ਹੁਣ ਆਪਾਂ ਲਗਭਗ ਗਿਆਰਾਂ ਦਾ ਟਾਈਮ ਹੋਇਆ, ਤਾਂ ਆਪਾਂ ਹੁਣ ਖੇਤ ਦੇ ਵਿੱਚ ਚੱਕਰ ਮਾਰਨ ਆਏ ਆ।
ਹੂੰ ਹੂੰ ਹੂੰ
ਕੋਈ ਆਪਾਂ ਨੂੰ ਜ਼ਰੂਰੀ ਤਾਂ ਨਹੀਂ ਸੀਗਾ ਵੀ ਆਪਾਂ ਸਵੇਰ ਹੀ ਮੰਨ ਕੇ ਚੱਲ ਵੀ ਸਾਢੇ ਸੱਤ ਜਾਂ ਅੱਠ ਵਜੇ ਜਾ ਕੇ ਆਪਾਂ ਖੇਤ ਜਾਣਾ।
ਹੂੰ ਹੂੰ
ਠੀਕ ਹੈ, ਆਪਾਂ ਦੇਖਿਆ ਵੀ ਅੱਜ ਕੋਈ ਆਪਣਾ ਕੰਮ ਹੈ ਨਹੀਂ ਸੀਗਾ, ਬਾਰਿਸ਼ ਹੋ ਗਈ, ਬਾਰਿਸ਼ ਨਾਲ ਵਧੀਆ ਚਲੋ ਕਣਕਾਂ ਨੂੰ ਪਾਣੀ ਲੱਗ ਰਿਹਾ, ਤਾਂ ਆਪਾਂ ਹੁਣ ਵੈਸੇ ਹੀ ਇੱਕ ਆਨੰਦ ਲੈਣ ਲਈ ਖੇਤ 'ਚ ਨਾ, ਖੇਤ ਦੀ ਹਰਿਆਲੀ ਦੇਖਣ ਲਈ ਖੇਤ ਆ ਗਏ,
ਕੰਮ ਹੈ ਨਹੀਂ ਸੀਗਾ। ਬਾਕੀ ਬਾਈ ਇਹ ਆਪਾਂ ਖੇਤਾਂ ਦੇ ਵਿੱਚ ਆ ਕੇ ਨੇਚਰ ਦਾ ਆਨੰਦ ਲੈ ਸਕਦੇ ਹਾਂ, ਆਨੰਦ ਲੈ ਰਹੇ ਹਾਂ, ਤੇ ਜਿਹੜੀ ਆਪਾਂ ਨੂੰ ਵਾਤਾਵਰਨ ਮਿਲਿਆ ਸਾਫ਼ ਸੁਥਰਾ, ਇਹ ਤਾਂ ਕਿਤੇ ਮਿਲ ਹੀ ਨਹੀਂ ਸਕਦਾ।
ਆਨੰਦ ਆਨੰਦ ਹੀ ਲੈ ਰਹੇ ਆਪਾਂ। ਤੇ ਹਾਂ ਆਪਾਂ ਅੱਜ ਕਿਤੇ ਨਹੀਂ ਮਿਲ ਸਕਦਾ। ਦੇਖੋ ਨਾ ਆਪਾਂ ਬਿਲਕੁਲ ਫਰੈਸ਼ ਏਅਰ 'ਚ ਖੜੇ ਆ, ਚਾਰੋਂ ਤਰਫ ਆਪਣੇ ਹਰਿਆਲੀ ਹੈ, ਤਾਂ ਆਪਾਂ ਇਹਦਾ ਇੱਕ ਆਨੰਦ ਮਾਣ ਰਹੇ ਹਾਂ।
ਹੂੰ ਬਾਕੀ ਬਾਈ ਕੀ ਦੇਖ, ਇਹ ਜਿਹੜੀ ਆਪਣੀ ਆਹ ਲਾਈਫ ਆ ਨਾ, ਖੇਤੀਬਾੜੀ ਵਾਲੇ ਬੰਦੇ ਦੀ ਲਾ ਲਾ, ਪੇਂਡੂ ਦੀ ਲਾ ਲਾ, ਇਹ ਆਨੰਦਪੂਰਵਕ, ਕਿਉਂਕਿ ਜਦੋਂ ਆਪਾਂ ਖੇਤ ਬੈਠੇ ਆ, ਮੰਨ ਲਾ ਤੈਨੂੰ ਕਿਸੇ ਨੇ ਆਵਾਜ਼ ਮਾਰਤੀ ਬਾਈ ਜੀ ਉਰੇ ਆਇਓ, ਤੇਰਾ ਦਿਲ ਕਰੂ ਚੱਲ ਜੀ, ਦਿਲ ਕਰੀ ਬਾਈ ਮੈਂ ਤਾਂ ਬੈਠਾ ਯਾਰ।
ਹਾਂ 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 ਹਾਂ, ਸਹੀ ਹੈ, ਮੈਂ ਬੈਠਾ ਹਾਂ,
ਜੇ ਤੂੰ ਜੌਬ ਕਰਦਾ, ਤੇਰੀ ਚਾਹੇ ਪੰਜ ਲੱਖ ਰੁਪਇਆ ਮਹੀਨੇ ਦੀ ਸੈਲਰੀ ਆ ਬਾਈ, ਜਦੋਂ ਤੈਨੂੰ ਬੌਸ ਨੇ ਆਵਾਜ਼ ਮਾਰਤੀ ਆ, ਤੇਰਾ ਦਿਲ ਕਰਦਾ ਨਹੀਂ ਕਰਦਾ, ਘਰੋਂ ਤੂੰ ਲੜ ਕੇ ਆਇਆ, ਕੁਛ ਕਰਕੇ ਆਇਆ, ਉਹਦੇ ਜਾ ਕੇ ਆਖੇ ਲੱਗਣਾ ਹੀ ਪੈਣਾ।
ਬਿਲਕੁਲ, ਹਾਂ ਠੀਕ, ਸਹੀ ਗੱਲ ਹੈ ਬਿਲਕੁਲ।
ਹਾਂ, ਇਹ ਬਈ ਇਹ ਇਹੋ ਜੀ ਜੌਬ ਆ, ਮੰਨ ਲਓ ਜਮਾ ਮਾਈਂਡ ਰਿਲੈਕਸ।
ਹਾਂ ਹਾਂ, ਉਹ ਇਹ ਜਿਹੜੇ ਆਪਾਂ ਧਰਨਿਆਂ ਦੀ ਗੱਲ ਕਰ ਰਹੇ ਸੀ ਨਾ, ਵੀ ਆਪਾਂ ਧਰਨੇ ਲਾ ਕੇ ਵੀ ਪ੍ਰਾਈਵੇਟ ਕੰਪਨੀਆਂ ਇੱਥੇ ਨਾ ਆਉਣ, ਆਪਣੀਆਂ ਜ਼ਮੀਨਾਂ ਅਕਵਾਇਰ ਨਾ ਕਰਨ, ਚਲੋ ਉਹਨਾਂ ਨੂੰ ਆਪਾਂ ਰੋਕ ਰਹੇ ਹਾਂ।
ਹੂੰ ਹੂੰ
ਜੋ ਉਹਨਾਂ ਨੂੰ ਰੋਕਾਂਗੇ ਤਾਂ ਇੱਧਰ ਆਪਾਂ ਨੂੰ ਆਪਦੀ ਜਿਹੜੀ ਅਗਲੀ ਜਨਰੇਸ਼ਨ ਹੈ ਉਹਨਾਂ ਨੂੰ ਖੇਤੀ ਦੇ ਵੱਲ ਵੀ ਲਾਉਣਾ ਤਾਂ ਪਊਗਾ ਹੀ। ਵੀ ਉਹਨਾਂ ਨੂੰ ਵੀ ਰੋਕ ਰਹੇ ਹਾਂ, ਇਹ ਵਾਲੀ ਪਨੀਰੀ ਆਪਣੀ ਖੇਤੀ ਕਰ ਨਹੀਂ ਰਹੀ ਤਾਂ ਫਿਰ ਖੇਤੀ ਕਰੂ ਕੌਣ?
ਹਾਂ, ਇੱਕ ਬਈ ਹਾਂ ਇਹ ਮੇਨ ਗੱਲ ਮੈਂ ਸੁਣਦਾ, ਆਪਾਂ ਆਪਾਂ ਲਾ ਨਹੀਂ ਰਹੇ, ਇਹ ਗੱਲ ਮੇਨ।
ਹਾਂ ਹੂੰ
ਪਤਾ ਬਈ ਅੱਜ ਕੱਲ੍ਹ ਮਾਂ ਪਿਓ ਦੀ ਕੀ ਸੋਚ ਆ, ਉਹ ਜ਼ਿਆਦਾਤਰ ਜਿਹੜੇ ਬੱਚੇ ਹੁਣ ਮੰਨ ਲਾ ਖੇਤੀ ਦੇ ਯੋਗ ਹੋ ਰਹੇ ਅਠਾਰਾਂ ਵੀਹ ਸਾਲ ਦਾ, ਉਹਨੂੰ ਮਾਂ ਪਿਓ ਇਹ ਗੱਲ ਕਹਿਣਾ ਵੀ ਪੁੱਤ ਖੇਤੀ ਤਾਂ ਮੈਂ ਕਰ ਲੂੰ, ਤੂੰ ਕੁਛ ਹੋਰ ਦੇਖ ਲੈ, ਵੀ ਤੂੰ ਖੇਤ ਨਾ ਆਇਆ ਕਰ।
ਹਾਂ ਹਾਂ ਹਾਂ, ਕੁਛ ਵੀ ਹਾਂ, ਇਹ ਤਾਂ ਵੀ ਲਾਹੇਵੰਦ ਧੰਦਾ ਹੈ ਹੀ ਨਹੀਂ।
ਹੈ ਹੀ ਨਹੀਂ, ਆਪਾਂ ਨੂੰ ਨੈਗੇਟਿਵ ਭਰ ਦਿੰਦੇ ਆ।
ਉਹਨਾਂ ਦੇ ਆਪਾਂ ਦਿਮਾਗ ਦੇ ਹਾਂ ਨੈਗੇਟਿਵਿਟੀ ਨਹੀਂ ਦਿਮਾਗ ਦੇ ਵਿੱਚ ਭਰ ਰੱਖੀ ਹੈ ਵੀ ਇਹ ਤਾਂ ਕਿੱਤਾ ਲਾਹੇਵੰਦ ਹੈ ਹੀ ਨਹੀਂ, ਵੀ ਸਾਡੀਆਂ ਪਿਓ ਦਾਦੇ ਦੀਆਂ ਦੋ ਦੋ ਪੀੜ੍ਹੀਆਂ ਲੰਘ ਗਈਆਂ ਇੱਥੇ ਮਿੱਟੀ, ਹਾਂ ਮਿੱਟੀ ਪੱਟਦੇ ਦੀਆਂ ਲੰਘ ਗਈਆਂ, ਸਾਨੂੰ ਹਾਂ ਇਹਦੇ ਵਿੱਚ ਕੁਝ ਨਹੀਂ ਬਣਦਾ।
ਹਾਂ ਹਾਂ, ਆਪਾਂ ਗੱਲਾਂ ਹੀ ਇਹ ਦੱਸਦੇ ਆ ਵੀ ਇੱਥੇ ਕੁਛ ਨਹੀਂ ਬਣਦਾ ਹਨਾ।
ਵੀ ਚਲੋ ਜਿਹੜਾ ਮਤਲਬ ਕਿੱਲੇ ਦੋ ਕਿੱਲੇ ਵਾਲਾ ਜ਼ਿਮੀਂਦਾਰ ਆ, ਉਹਦਾ ਤਾਂ ਆਪਾਂ ਕਹਿ ਸਕਦੇ ਹਾਂ ਵੀ ਉਹਦੇ ਕੋਲ ਜ਼ਮੀਨ ਹੀ ਬਹੁਤ ਘੱਟ ਹੈ ਇੱਥੇ।
ਹੂੰ ਪਰ ਉਹ ਵੀ ਬਈ ਮਿਹਨਤ ਕਰਕੇ ਵਧੀਆ ਰੋਟੀ ਖਾਂਦੇ ਨੇ ਹਨਾ।
ਹਾਂ, ਮਿਹਨਤ ਕਰਕੇ ਚਲੋ ਨਾਲ ਉਹ ਕੋਈ ਪਸ਼ੂ ਪਾਲਣ ਦਾ, ਕੋਈ ਡੇਅਰੀ ਫਾਰਮਿੰਗ ਵਾਲਾ ਧੰਦਾ ਕਰਕੇ ਆਪਦਾ ਵਧੀਆ ਵਾਲਾ ਸਿਸਟਮ ਚਲਾ ਰਿਹਾ ਜਿੰਨੇ ਚਲਾਣਾ।
ਹੂੰ ਵਧੀਆ ਵਧੀਆ, ਬਹੁਤ ਵਧੀਆ ਬਾਈ, ਜਿਹਨੇ ਚਲਾਉਣਾ
ਆਪਾਂ ਦੇਖ ਰਹੇ ਹਾਂ ਪਿੰਡਾਂ ਦੇ ਵਿੱਚ ਜ਼ਿਆਦਾਤਰ ਯਾਰ ਦੋ ਕਿੱਲੇ ਵਾਲੇ ਤਿੰਨ ਕਿੱਲਿਆਂ ਵਾਲਾ ਜ਼ਿਮੀਂਦਾਰ ਵੀ ਮੈਂ ਨਾਲ ਇੱਕ ਪਸ਼ੂ ਪਾਲਣ ਦਾ ਧੰਦਾ ਕਰਕੇ ਬਹੁਤ ਵਧੀਆ ਸੈੱਟ ਹੈ, ਤੇ ਮੈਂ ਵੀਹ ਵੀਹ ਕਿੱਲਿਆਂ ਵਾਲੇ ਫੇਲ ਹੁੰਦੇ ਦੇਖ ਰਿਹਾ ਬੰਦੇ, ਹਾਂ ਬਿਲਕੁਲ ਫੇਲ ਹੁੰਦੇ ਦੇਖ ਰਿਹਾ।
ਬਹੁਤ ਫੇਲ ਹੁੰਦੇ ਦੇਖ
ਤੇ ਆਪਾਂ ਨੂੰ ਠੀਕ ਹੈ ਐ ਸਾਰਾ ਦਿਨ ਆਪਾਂ ਇਹ ਨਹੀਂ ਕਹਿਣਾ ਵੀ ਇਹ ਕਿੱਤਾ ਤਾਂ ਯਾਰ ਇਹਦੇ ਵਿੱਚ ਤਾਂ ਕੁਝ ਬਚਦਾ ਹੀ ਨਹੀਂ ਹੈ ਨਾ, ਜੇ ਤਾਂ ਆਪਾਂ ਨੂੰ ਹਾਂ ਤਕਨੀਕ ਹੈ ਨਹੀਂ ਉਹਨੂੰ ਕਰਨ ਦੀ।
ਬਾਈ ਜੀ। ਮੈਂ ਤੁਹਾਨੂੰ ਦੱਸਦਾ, ਕੱਲਾ ਕੱਲਾ ਆਪਣਾ ਜੱਟ, ਇੱਕ ਮਿੰਟ ਵੀਰੇ, ਆਪਣਾ ਕੱਲਾ ਕਿਸਾਨ ਭਰਾ ਹੀ ਆ ਜਿਹੜਾ ਆਪਦੇ ਕਿੱਤੇ ਨੂੰ ਨਿੰਦ ਦਿੰਦਾ।
ਹਾਂ
ਹੋਰ ਕੋਈ ਵੀ ਦੁਕਾਨਦਾਰ, ਕੋਈ ਬਿਜ਼ਨਸਮੈਨ ਕਦੇ ਨਹੀਂ ਕਹੂਗਾ ਵੀ ਮੈਨੂੰ ਇਹ 'ਚ, ਉਹ ਕਹੂਗਾ ਵੀ ਬਹੁਤ ਵਧੀਆ ਚੱਲਦਾ, ਸਹੀ ਹੈ।
ਹਾਂ ਹਾਂ ਚੱਲ ਰਿਹਾ,
ਪਰ ਆਪਾਂ ਕੀ ਕਹਿੰਦੇ ਆਪਣੇ ਬੱਚਿਆਂ ਨੂੰ ਵੀ ਯਾਰ ਇਹ 'ਚ ਫਾਇਦਾ ਨਹੀਂ, ਤੂੰ ਕੋਈ ਹੋਰ ਕੰਮ ਦੇਖ ਲੈ।
ਹਾਂ ਇਹ ਚ ਫਾਇਦਾ ਨਹੀਂਗਾ।
ਹਾਂ, ਆਪਾਂ ਨੁਕਸਾਨ ਆਪ ਕਰਦੇ ਆ,
ਹੁਣ ਯਾਰ ਮੈਂ ਦਸ ਤੋਂ ਬਾਰਾਂ ਕਿੱਲਿਆਂ ਵਾਲਾ ਵੀ ਕਹਿ ਰਿਹਾ ਵੀ ਯਾਰ ਇਹਦੇ ਵਿੱਚ ਕੋਈ ਫਾਇਦਾ ਨਹੀਂ, ਮੰਨ ਕੇ ਚੱਲੋ ਐਵਰੇਜ ਆ ਹੁਣ ਲੱਖ ਰੁਪਏ ਨੂੰ ਠੇਕਾ ਹੋ ਗਿਆ, ਜ਼ਮੀਨ ਦਾ ਠੇਕਾ ਹੋ ਗਿਆ ਨਾ, ਜਿਹਦੇ ਕੋਲੇ ਬਾਰਾਂ ਕਿੱਲੇ ਜ਼ਮੀਨ ਹੈ ਉਹਦਾ ਬਾਰਾਂ ਲੱਖ ਰੁਪਏ ਠੇਕਾ ਹੋ ਗਿਆ ਨਾ, ਹਨਾ ਬਾਰਾਂ ਲੱਖ ਰੁਪਏ ਠੇਕਾ ਹੋ ਗਿਆ।
ਕੋਈ ਫਾਇਦਾ ਨਹੀਂ। ਹੂੰ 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 ਜੀ ਤਿੰਨ ਨੇ
ਮੰਨ ਲਓ ਘਰ ਦੇ ਵਿੱਚ ਤਿੰਨ ਜੀ ਨੇ, ਇੱਕ ਬੰਦੇ ਕੋਲੇ ਬਾਰਾਂ ਕਿੱਲੇ ਜ਼ਮੀਨ ਹੈ, ਲੱਖ ਰੁਪਏ ਉਹਦੀ ਮੰਥਲੀ ਸੈਲਰੀ ਹੋ ਗਈ ਨਾ।
ਬਾਰਾਂ ਕਿੱਲੇ ਜ਼ਮੀਨ ਸੈਲਰੀ ਹੋ ਗਈ ਬਾਈ।
ਜਿਹੜਾ ਕੋਈ ਗਵਰਨਮੈਂਟ ਜੌਬ ਕਰਦਾ ਉਹਦੀ ਲੱਖ ਰੁਪਏ ਸੈਲਰੀ ਹੈ, ਉਹਨੂੰ ਆਪਾਂ ਕਹਿ ਦਿੰਦੇ ਹਾਂ ਇਹ ਬਹੁਤ ਵਧੀਆ, ਇਹ ਤਾਂ ਬਹੁਤ ਵਧੀਆ ਜ਼ਿੰਦਗੀ ਜੀ ਰਿਹਾ, ਚੰਗੀ ਜੌਬ ਹੈ।
ਹੂੰ ਚੰਗੀ ਜੌਬ ਆ,
ਉਹਨੂੰ ਡੇਲੀ ਜੌਬ ਤੇ ਜਾਣਾ ਪਊਗਾ ਹਨਾ, ਰੂਟੀਨ ਦਾ ਰੂਟੀਨ ਦਾ ਖਰਚਾ ਵੀ ਹੈ ਜਾਣ ਆਉਣ ਦਾ।
ਉਹਦਾ ਰੂਟੀਨ ਦਾ ਖਰਚਾ ਬਾਈ। ਹੂੰ
ਇੱਥੇ ਜੇ ਆਪਾਂ ਜ਼ਮੀਨ ਠੇਕੇ ਦੇਤੀ ਤਾਂ ਆਪਣੇ ਕੋਲੇ ਲੱਖ ਰੁਪਏ ਮੰਥਲੀ ਯਾਰ ਪੈਸੇ ਆਉਣ ਲੱਗ ਗਏ। ਆਪਾਂ ਕਹਿੰਦੇ ਨੇ ਆਪਾਂ ਫੇਲ ਹੈ, ਉਹ ਡੇਲੀ ਜਾ ਕੇ ਲੱਖ ਰੁਪਏ ਦੀ ਸੈਲਰੀ ਹੈ, ਉਹ ਕਹਿੰਦੇ ਸੈੱਟ ਹੈ, ਕਾਮਯਾਬ ਹੈ, ਉਹ ਕਾਮਯਾਬ ਹੈ।
ਹੂੰ ਉਹ ਕਾਮਯਾਬ
ਵੀ ਇੰਨਾ ਵੀ ਆਪਦੇ ਕਿੱਤੇ ਨੂੰ ਕਦੇ ਨਿੰਦਣਾ ਨਹੀਂ ਚਾਹੀਦਾ।
ਨਿੰਦ ਲੈਣੀ ਚਾਹੀਦਾ
ਠੀਕ ਹੈ ਵੀ ਉਹਦੇ ਵਿੱਚ ਆਪਾਂ ਸਕਸੈਸਫੁਲ ਨਹੀਂ ਹੋਏ।
ਹਾਂ, ਉਹਨੂੰ ਸਕਸੈਸਫੁਲ, ਬਾਕੀ ਉਹਨੂੰ ਤੁਸੀਂ ਆਪਾਂ ਮਿਹਨਤ ਕਰੋ ਹਨਾ, ਕੋਈ ਬਦਲਾਅ ਲਿਆਉਣ, ਚੰਗਾ ਬਣਾਉਣ ਦੀ ਕੋਸ਼ਿਸ਼ ਕਰੋ, ਹਰ ਹਰ ਸਾਲ ਲਾ ਲਓ, ਹਰ ਟਾਈਮ ਲਾ ਲਓ।
ਹਾਂ ਯਾਰ, ਕੋਈ ਕੋਈ ਵੀ ਫੀਲਡ ਹੈ, ਸਾਰੇ ਬੰਦੇ ਉਹਦੇ ਵਿੱਚ ਸਕਸੈਸਫੁਲ ਨਹੀਂ ਹੁੰਦੇ,
ਬਈ ਬਿਜ਼ਨਸਮੈਨ ਮੈਂ ਦੇਖੇ ਨੇ ਫੇਲ ਹੋ ਜਾਂਦੇ ਨੇ, ਫਿਰ ਮਿਹਨਤ ਕਰਦੇ ਨੇ, ਫਿਰ ਚੱਲ ਪੈਂਦੇ ਨੇ, ਫਿਰ ਫਿਰ ਉਤਰਾਅ ਚੜ੍ਹਾਅ ਤਾਂ ਵੀਰੇ ਜ਼ਿੰਦਗੀ 'ਚ ਆਉਣੇ ਹੀ ਰਹਿਣੇ ਨੇ।
ਫੇਰ ਫਿਰ ਕਰਦੇ ਨੇ। ਯਾਰ ਉਹੀ ਯਾਰ ਉਹੀ ਸੇਮ ਬਿਜ਼ਨਸ ਦੇ ਵਿੱਚ ਪੰਜਾਹ ਬੰਦੇ ਕਾਮਯਾਬ ਹੁੰਦੇ ਨੇ, ਪੰਜਾਹ ਫੇਲ ਫੇਲ ਹੋ ਜਾਂਦੇ ਨੇ।
ਪੰਜਾਹ ਨਹੀਂ, ਹਾਂ, ਫੇਲ ਹੋ ਜਾਂਦੇ ਨੇ ਬਈ।
ਤੇ ਖੇਤੀ ਵੀ ਉਹੀ ਬਿਜ਼ਨਸ ਆ ਵੀ ਠੀਕ ਹੈ, ਜਿਹਨੇ ਨਹੀਂ ਢੰਗ ਨਾਲ ਕੀਤਾ, ਕੋਈ ਕਹਿੰਦਾ ਵੀ ਚਲੋ ਇਹ ਆਪਾਂ ਮੰਨਦੇ ਆ ਵੀ ਕੁਦਰਤ ਤੇ ਡਿਪੈਂਡ ਹੈ, ਮੌਸਮ ਤੇ ਡਿਪੈਂਡ ਹੈ, ਠੀਕ ਆ, ਮੌਸਮ ਤੇ ਹਰ ਇੱਕ ਚੀਜ਼ ਹੀ ਯਾਰ ਕੁਦਰਤ ਤੇ ਡਿਪੈਂਡ ਹੈ, ਠੀਕ ਹੈ, ਖੇਤੀ ਮੌਸਮ ਤੇ ਡਿਪੈਂਡ ਹੈ, ਪਰ ਇੰਨਾ ਵੀ ਨਹੀਂ ਮੰਨ ਕੇ ਚੱਲ ਵੀ ਇਹ ਘਾਟੇ ਦਾ ਸੌਦਾ ਹੈਗਾ ਵੀ ਜੇ ਆਪਾਂ ਇਹਨੂੰ ਢੰਗ ਨਾਲ ਕਰਾਂਗੇ।
ਹੂੰ ਬਾਈ ਇੱਕ ਹੋਰ ਗੱਲ ਆ,
ਬਹੁਤ ਵਧੀਆ ਬਿਜ਼ਨਸ ਹੈ ਜੇ ਆਪਾਂ ਇਹਨੂੰ ਬਿਲਕੁਲ ਢੰਗ ਨਾਲ ਕਰਾਂਗੇ।
ਬਾਕੀ ਇੱਕ ਗੱਲ ਹੋਰ ਆ ਸ਼ਰਮਾ ਜੀ, ਖੇਤੀ ਸੀ ਨਾ, ਕਰੋਨਾ ਵੇਲੇ ਸਭ ਬਿਜ਼ਨਸ ਫੇਲ ਹੋ ਗਏ ਸੀ ਵੀਰੇ, ਕੱਲੀ ਖੇਤੀ ਇਹੋ ਜਿਹਾ ਬਿਜ਼ਨਸ ਸੀ ਜਿਹੜਾ ਫੇਲ ਨਹੀਂ ਹੋਇਆ, ਉਹ ਚੱਲਦਾ ਹੀ ਰਿਹਾਗਾ।
ਹਾਂ ਹਾਂ, ਚੱਲਦਾ ਚੱਲਦਾ ਰਿਹਾ।
ਹਾਂ, ਉਹਦੇ ਸਿਰ ਤੇ ਸਾਰੀ ਦੁਨੀਆ ਚੱਲੀ ਆ।
ਹਾਂ, ਵੀ ਮੰਨ ਕੇ ਜਿਹੜੇ ਆਪਾਂ ਦੁਕਾਨਦਾਰ ਸੀ ਉਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ, ਚਲੋ ਉਹ ਹਾਂ ਹਾਂ ਜਿਹੜੇ ਯਾਰ ਛੋਟਾ ਦੁਕਾਨਦਾਰ ਹੀ ਲਾ ਲਓ, ਉਹਨਾਂ ਦੀਆਂ ਸਭ ਦੀਆਂ ਦੁਕਾਨਾਂ, ਕੋਈ ਸਬਜ਼ੀ ਵਾਲਾ, ਸਭ ਦੀਆਂ ਬੰਦ ਹੋ ਗਈਆਂ ਨਾ, ਉਹਨੇ ਦੇਖੋ ਕਿੰਨਾ ਔਖਾ ਟਾਈਮ ਪਾਸ ਕੀਤਾ ਤੇ ਆਪਣੇ ਖੇਤੀ ਵਾਲੇ ਨੂੰ ਕੋਈ ਵੀ ਦਿੱਕਤ ਨਹੀਂ ਆਈ।
ਹਾਂ, ਬੰਦ ਹੋ ਗਏ। ਜੌਬ ਵਾਲੇ ਬਾਈ, ਜੌਬ ਪ੍ਰਾਈਵੇਟ ਜੌਬ ਸੀ, ਉਹ ਸਭ ਗਈਆਂ। ਹੂੰ ਬੰਦ ਹੋ ਗਏ। ਹੂੰ
ਠੀਕ ਹੈ, ਆਪਣੀਆਂ ਫਸਲਾਂ ਵਧੀਆ ਸੀ।
ਨਹੀਂ ਆਈ ਬਾਈ,
ਜਦੋਂ ਆਪਾਂ ਮੰਨ ਲਾ ਕਣਕ ਦੀ ਸ਼ਾਇਦ ਉਦੋਂ ਵਾਢੀ ਹੋਣੀ ਸੀ, ਉਸ ਤੋਂ ਬਾਅਦ ਕਰੋਨਾ ਤੋਂ ਬਾਅਦ ਵਧੀਆ ਆਪਣੀ ਕਣਕ ਮੰਡੀਆਂ ਦੇ ਵਿੱਚ ਸੇਲ ਹੋ ਗਈ, ਵੀ ਕੋਈ ਆਪਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਈ।
ਵਾਢੀ ਹੋਣੀ ਸੀ। ਹਾਂ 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 ਹਾਂ
ਆਪਦੇ ਘਰਾਂ ਦੇ ਵਿੱਚ ਆਰਾਮ ਨਾਲ ਬੈਠੇ ਰਹੇ ਆ।
ਨਹੀਂ ਆਈ ਬਾਈ।
ਸ਼ਹਿਰਾਂ ਵਾਲੇ ਲੋਕ ਜਿਹੜੇ ਸੀਗੇ ਉਹ ਇੱਕ ਬੰਦ ਕਮਰਿਆਂ ਦੇ ਵਿੱਚ ਬੰਦ ਹੋ ਕੇ ਰਹਿ ਗਏ। ਆਪਾਂ ਆਪਦਾ ਉੱਠਦੇ ਸੀ ਡੇਲੀ, ਖੇਤ ਵੀ ਚੱਕਰ ਮਾਰ ਲੈਂਦੇ ਸੀਗੇ ਤੇ ਇੱਕ ਵਧੀਆ ਆਪਦਾ ਆਨੰਦ ਲੈ ਰਹੇ ਸੀਗੇ।
ਹੂੰ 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 ਮੈਂ ਇੱਕ ਬਾਈ ਗੱਲ ਹੋਰ ਆ ਨਾ, ਜਿਵੇਂ ਹੁਣ ਪਤਾ ਕੀ, ਜਿਵੇਂ ਤੁਸੀਂ ਗੱਲ ਕਰੀ ਠੇਕੇ ਤੇ ਵਾਹਣ ਦੇ ਕੇ ਬੰਦਾ, ਉਹ ਜਿਹੜੇ ਆਪਾਂ ਉੱਥੇ ਆਲਸੀ ਹੋ ਗਏ, ਜਿਵੇਂ ਦਸ ਕਿੱਲੇ ਵਾਲਾ ਜ਼ਿਮੀਂਦਾਰ ਆ, ਵਾਹਣ ਠੇਕੇ ਦੇ ਕੇ ਉਹ ਕੀ ਕਰਦਾ ਫਿਰ ਘਰੇ ਪੈ ਕੇ ਹੀ ਟਾਈਮ ਟਪਾਉਂਦਾ, ਵੀ ਉਹਨੂੰ ਇਹ ਚਾਹੀਦਾ ਜਾਂ ਤਾਂ ਕੋਈ ਹੋਰ ਕਿੱਤਾ ਦੇਖੇ ਨਾ, ਤੇ ਨਹੀਂ ਉਹਨੂੰ ਤਾਂ ਆਪਦੀ ਖੇਤੀ ਇੰਨੇ ਵਧੀਆ ਢੰਗ ਨਾਲ ਕਰਨੀ ਚਾਹੀਦੀ ਆ ਵੀ ਉਹਨੂੰ ਜ਼ਰੂਰਤ ਹੀ ਨਾ ਪਵੇ ਹੋਰ ਸਾਡੇ।
ਹਾਂ, ਆਲਸੀ ਹੋ ਗਏ। ਹਾਂ ਹਾਂ ਹਾਂ
ਪਰ ਜਿਹੜਾ ਠੇਕੇ ਤੇ ਵਾਹਣ ਆਪਾਂ ਦੇਣ ਲੱਗ ਗਏ ਨਾ, ਆਪਣਾ ਮੋਹ ਟੁੱਟੀ ਜਾਂਦਾ ਬਾਈ, ਆਪਣਾ ਉਹ ਧਰਤੀ ਨਾਲ ਪਿਆਰ, ਫਸਲ ਨਾਲ ਪਿਆਰ ਉਹ ਘਟ ਰਿਹਾ ਬਹੁਤ ਜ਼ਿਆਦਾ।
ਹਾਂ, ਇਹਦਾ ਪਿਆਰ ਹੀ ਨਹੀਂ ਰਿਹਾ। ਜਦੋਂ ਯਾਰ ਆਪਾਂ ਉਹ ਛੱਡ ਹੀ ਗਏ ਕੰਮ, ਫਿਰ ਉਹਦੇ ਨਾਲ ਆਪਣਾ ਕੀ ਪਿਆਰ ਰਹੂਗਾ। ਆਪਾਂ ਠੀਕ ਆ ਵੀ ਆਪਣੇ ਕੋਲ ਠੇਕਾ ਆ ਗਿਆ, ਬਸ ਆਪਾਂ ਠੇਕੇ, ਹਾਂ, ਆਲਸ ਵੱਧ ਗਿਆ, ਕੰਮ ਕਰਨ ਦਾ ਆਪਣਾ ਦਿਲ ਨਹੀਂ ਕਰਦਾ।
ਹਾਂ, ਆਲਸ ਵੱਧ ਗਿਆ, ਆਲਸ ਵੱਧ ਗਿਆ ਬਾਈ, ਦਿਲ ਨਹੀਂ ਕਰਦਾ।
ਜ਼ਿਆਦਾਤਰ ਪੰਜਾਬੀ ਆਪਾਂ ਹੀ ਹੋ ਗਏ ਨਾ ਵੀ ਆਪਾਂ ਕੰਮ ਕਰਕੇ ਖੁਸ਼ ਨਹੀਂ ਹੈਗੇ, ਬਹੁਤ ਘੱਟ ਕੰਮ ਕਰਕੇ ਖੁਸ਼ ਹੈ।
ਹੂੰ ਹੂੰ ਹੂੰ
ਠੀਕ ਹੈ, ਕੱਲਾ ਸਰਕਾਰਾਂ ਨੂੰ ਦੋਸ਼ ਦੇ ਰਹੇ ਆਪਾਂ, ਸਰਕਾਰਾਂ ਵੀ ਆਪਣੇ ਚੋਂ ਹੀ ਬਣਦੀਆਂ ਨੇ।
ਇੱਕ ਬਾਈ ਮੈਂ ਨਾ ਹੋਰ ਹੂੰ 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 ਨਾ ਇੱਕ ਮੈਂ ਨਾ ਕਿਸੇ ਸਮਝਦਾਰ ਬੰਦੇ ਨਾਲ ਗੱਲ ਕਰੀ ਜਾਂਦਾ ਸੀ, ਉਹਨੇ ਮੈਨੂੰ ਗੱਲਾਂ ਕਰੀਆਂ ਸੀ ਬਾਹਰ ਦੀਆਂ, ਫੋਰਨ ਦੀਆਂ, ਕੈਨੇਡਾ ਅਮਰੀਕਾ ਦੀਆਂ।
ਹਾਂ ਹਾਂ ਹਾਂ
ਉਹ ਕਹਿੰਦਾ ਬਾਈ ਜੀ ਮੈਨੂੰ ਇੱਕ ਬੰਦਾ ਗਿਣਾ ਦੇ ਜਿਹੜਾ ਇੱਥੋਂ ਦਸ ਕਿੱਲਿਆਂ ਵਾਲਾ ਜ਼ਿਮੀਂਦਾਰ ਹੈ, ਉਰੇ ਸੌਖੀ ਰੋਟੀ ਖਾਂਦਾ ਸੀ, ਉਹਨੇ ਕਰਜ਼ਾ ਚੱਕ ਲਿਆ ਤੀਹ ਲੱਖ ਦਾ, ਦੋ ਕਿੱਲੇ ਜ਼ਮੀਨ ਵੇਚ ਗਈ, ਤੇ ਆ ਕੇ ਉਹ ਬੰਦੇ ਨੇ ਜਾਂ ਉਹ ਬੱਚੇ ਨੇ ਜ਼ਮੀਨ ਮੈਨੂੰ ਹਜੇ ਤੱਕ ਲੈ ਕੇ ਦਿਖਾਈ ਨਹੀਂ ਇੱਕ ਨੇ ਵੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੇ ਕਹਿੰਦਾ ਉਹ ਇੱਥੇ ਰਹਿੰਦਾ, ਉਹੀ ਜਿੰਨੀ ਮਿਹਨਤ ਉਹਨੇ ਬਾਹਰ ਕਰੀ ਹੈ ਉਨੀ ਮਿਹਨਤ ਇੱਥੇ ਕਰਦਾ ਤਾਂ ਦੋ ਕਿੱਲੇ ਹੋਰ ਲੈ ਸਕਦਾ ਸੀ।
ਥੋੜੀ ਮਿਹਨਤ ਦੀ ਗੱਲ ਕਰੀ ਨਾ ਵੀ ਮੈਂ ਕਹਿੰਦਾ ਵੀ ਜਿਹੜਾ ਬੰਦਾ ਮਿਹਨਤ ਕਰਕੇ ਕਾਮਯਾਬ ਹੋ ਸਕਦਾ ਉਹ ਇੱਥੇ ਵੀ ਹੋ ਜਾਊਗਾ ਤੇ ਬਾਹਰ ਜਾ ਕੇ ਵੀ ਹੋ ਜਾਊਗਾ। ਠੀਕ ਹੈ, ਹਾਂ ਹਾਂ, ਵੀ ਤੁਹਾਨੂੰ ਹਾਂ ਤੁਹਾਨੂੰ ਮਿਹਨਤ ਤੁਹਾਡੀ ਨੇ ਅੱਗੇ ਲੈ ਕੇ ਜਾਣਾ, ਵੀ ਨਾ ਕਿ ਤੁਹਾਨੂੰ ਕੈਨੇਡਾ ਅਮਰੀਕਾ ਨੇ ਅੱਗੇ ਲੈ ਕੇ ਜਾਣਾ ਜਾਂ ਇੱਥੇ ਇੰਡੀਆ ਨੇ ਅੱਗੇ ਲੈ ਕੇ ਜਾਣਾ, ਤੁਹਾਡੀ ਮਿਹਨਤ ਨੇ ਤੁਹਾਨੂੰ ਅੱਗੇ ਲੈ ਕੇ ਜਾਣਾ।
ਹਾਂ, ਵੀ ਕਹਿਣ ਦਾ ਭਾਵ ਤੁਹਾਡਾ ਮਿਹਨਤ ਦਾ ਮੁੱਲ ਮਿਲਦਾ। ਹੂੰ
ਵੀ ਜੇ ਤੁਸੀਂ ਵਧੀਆ ਦਿਮਾਗ ਨਾਲ ਇੱਕ ਚੰਗੀ ਮਿਹਨਤ ਕਰੋਗੇ ਤਾਂ ਤੁਸੀਂ ਕਾਮਯਾਬ ਹੋਵੋਗੇ ਹੀ ਹੋਵੋਗੇ।
ਹੂੰ ਕਹਿਣ ਦਾ ਭਾਵ ਬਾਈ ਇਕੱਲੀ ਜ਼ਮੀਨ ਵੀ ਕੁਝ ਨਹੀਂ ਕਰਦੀ,
ਹਾਂ, ਇਕੱਲੀ ਜ਼ਮੀਨ ਵੀ ਤਾਂ ਠੀਕ ਹੈ ਵੀ ਚਲੋ
ਮਿਹਨਤ ਵੀ ਤੁਹਾਨੂੰ ਅੱਗੇ ਲਿਜਾਊਗੀ, ਹਨਾ।
ਮਿਹਨਤ ਨੇ ਹੀ ਅੱਗੇ ਲੈ ਕੇ ਜਾਣਾ।
ਹੂੰ
ਜੈਸੇ ਇੱਕ ਤੁਸੀਂ ਗੱਲ ਕਹਿ ਰਹੇ ਸੀ ਨਾ ਵੀ ਖੇਤੀ ਛੱਡ ਕਿਉਂ ਰਹੇ ਆ ਨਾ, ਵੀ ਠੇਕੇ ਦੇ ਰਹੇ ਆ।
ਹਾਂਜੀ। ਹੂੰ।
ਵਿੱਚ ਆਪਣੇ ਪਿੰਡਾਂ ਦੇ ਵਿੱਚ ਯਾਰ ਤੁਸੀਂ ਐ ਲਾ ਲਓ ਕੋਈ ਵੀਹ ਤੋਂ ਤੀਹ ਘਰ ਹੁੰਦੇ ਆ ਜਿਨ੍ਹਾਂ ਕੋਲੇ ਜ਼ਮੀਨ ਮੰਨ ਕੇ ਚੱਲ ਪੱਚੀ ਤੀਹ ਕਿੱਲੇ ਹੁੰਦੀ ਹੈ ਹਨਾ, ਵੀਹ ਕਿੱਲੇ ਲਾ ਲਾ, ਵੀਹ ਕਿੱਲੇ ਪਲੱਸ ਹੁੰਦੀ ਹੈ, ਪੰਦਰਾਂ ਹਾਂ ਬਹੁਤ ਹੋ ਜਾਂਦੀ ਹੈ ਨਾ, ਵੀ ਚਲੋ ਕੋਈ ਹੋਣਗੇ ਵੀਹ ਘਰ ਹੋਣਗੇ, ਤੀਹ ਘਰ ਹੋਣਗੇ, ਮੰਨ ਲਾ ਲਗਭਗ ਉਹਨਾਂ ਨੇ ਨੇ ਯਾਰ
ਵੀਹ ਕਿੱਲੇ, ਵੀਹ ਕਿੱਲੇ ਬਹੁਤ ਹੋ ਜਾਂਦੀ ਬਾਈ। ਹੂੰ। ਹਾਂ, ਉਹਨਾਂ ਨੇ ਸਾਰਿਆਂ ਨੇ ਖੇਤੀ ਛੱਡਤੀ ਬਾਈ।
ਹਾਂ ਉਹਨਾਂ ਨੇ ਛੱਡਤੀ ਲਗਭਗ ਉਹਨਾਂ ਦੇ ਵਿੱਚੋਂ ਯਾਰ ਆਪਾਂ ਜ਼ਿਆਦਾ ਨਹੀਂ ਕਹਿੰਦੇ ਅੱਸੀ ਪਰਸੈਂਟ ਖੇਤੀ ਛੱਡਤੀ।
ਹੂੰ, ਛੱਡਤੀ ਬਾਈ,
ਉਹ ਖੇਤੀ ਛੱਡਣ ਦਾ ਕਾਰਨ ਕੀ ਹੈ? ਉਹਨਾਂ ਨੇ ਉਹ ਖੇਤੀ ਤੋਂ ਯਾਰ ਇੱਕ ਵਧੀਆ ਆਪਦਾ ਸਿਸਟਮ ਸੈੱਟ ਕਰ ਲਿਆ ਹਨਾ, ਫਾਈਨੈਂਸ਼ੀਅਲੀ ਸਟਰੋਂਗ ਹੋ ਗਏ, ਠੀਕ ਹੈ।
ਸਿਸਟਮ ਸੈੱਟ ਕਰ। ਹੂੰ।
ਉਹਨਾਂ ਨੂੰ ਲੱਗਦਾ ਵੀ ਚੱਲ ਵੀ ਅੱਜ ਆਪਾਂ ਨੂੰ ਖੇਤੀ ਛੱਡ ਕੇ ਆਪਣਾ ਠੇਕੇ ਨਾਲ ਵਧੀਆ ਗੁਜ਼ਾਰਾ ਹੋ ਸਕਦਾ ਵੀ
ਬਾਕੀ ਬਾਈ ਉਹਨਾਂ ਨੇ ਮਤਲਬ ਖੇਤੀ ਤੋਂ ਆਮਦਨ ਮਤਲਬ ਕੋਈ ਹੋਰ ਬਿਜ਼ਨਸ ਹੀ ਸੈੱਟ ਕਰ ਲਿਆ ਨਾ,
ਉਹ ਨਾਲ ਨਾਲ ਹੋਰ ਸਿਸਟਮ ਉਹਨਾਂ ਨੇ ਸੈੱਟ ਕਰ ਲਏ ਕਰੇ ਉਹਨਾਂ ਨੇ ਅਸਲ ਦੇ ਵਿੱਚ ਖੇਤੀ ਦੀ ਇਨਕਮ ਤੋਂ ਹੀ ਹੈ, ਖੇਤੀ ਦੀ ਇਨਕਮ ਤੋਂ ਹੀ ਹੈ, ਹੋਰ ਧੰਦਾ ਹਾਂ ਪਹਿਲਾਂ ਹੈ ਨਹੀਂ ਸੀ।
ਸੈੱਟ ਕਰ। ਹਾਂ, ਉਹਨਾਂ ਕੋਲੇ ਹੋਰ ਤਾਂ ਧੰਦਾ ਹੈ ਨਹੀਂ ਸੀ ਪਹਿਲਾਂ ਕੋਈ ਫਿਰ।
ਯਾਰ ਤੂੰ ਕਿਉਂ ਗੱਲ ਕਰਦਾ ਖੇਤੀ ਦੇ ਨਾਲ ਹੀ ਤੂੰ ਦੇਖ ਲਈ ਯਾਰ ਇੰਨੇ ਇੰਨੇ ਵੱਡੀਆਂ ਵੱਡੀਆਂ ਪਿੰਡਾਂ 'ਚ ਕੋਠੀਆਂ ਖੜੀਆਂ ਕਰਤੀਆਂ ਜਿਨ੍ਹਾਂ ਦੇ ਕੋਈ ਹੋਰ ਹਾਂ
ਹੂੰ ਹੂੰ। ਹਾਂ, ਜਿਵੇਂ ਤੁਸੀਂ ਬਾਈ ਗੱਲ ਕਰੀ ਹੈ ਨਾ ਵੀ ਵੀਹ ਕਿੱਲੇ ਵਾਲਾ, ਪੱਚੀ ਕਿੱਲੇ ਵਾਲਾ ਜ਼ਿਮੀਂਦਾਰ ਆ, ਹਰੇਕ ਘਰ ਦੇ ਕੋਲੇ ਬਾਈ ਤੀਹ ਲੱਖ ਤੋਂ ਘੱਟ ਗੱਡੀ ਨਹੀਂ ਹੁੰਦੀ ਉਹਦੇ ਕੋਲੇ।
ਗੱਡੀ ਨਹੀਂ ਹੈਗੀ, ਸਭ ਦੇ ਕੋਲੇ ਗੱਡੀਆਂ ਚੰਗੀਆਂ।
ਕੋਠੀਆਂ ਚੰਗੀਆਂ ਹੋਣਗੀਆਂ, ਐਸ਼ੋ ਆਰਾਮ ਦੀ ਜ਼ਿੰਦਗੀ ਚ ਬਤੀਤ ਕਰਦੇ ਨੇ ਉਹ।
ਹਾਂ ਬਈ ਜੇ ਆਪਾਂ ਇੰਨਾ ਹੀ ਘਾਟੇ ਦਾ ਇਹ ਕਿੱਤਾ ਹੈ ਤਾਂ ਫਿਰ ਇਹ ਕੋਠੀਆਂ ਤੇ ਜਿਹੜੀਆਂ ਗੱਡੀਆਂ ਆਪਣੀਆਂ ਕਿੱਥੋਂ ਆਈ ਕਿੱਥੋਂ ਆਈਆਂ?
ਕਿੱਥੋਂ ਆ ਗਈ, ਇਹ ਇਹ ਸੋਚਣ ਵਾਲੀ ਗੱਲ ਆ ਬਾਈ,
ਹਾਂ ਵੀ ਗੱਲ ਆਪਾਂ ਕਰਦੇ ਹਾਂ ਮੇਨ ਵੀ ਆਪਣਾ ਕਿੱਤਾ ਕਦੇ ਵੀ ਨਿੰਦਣਾ ਨਹੀਂ ਚਾਹੀਦਾ, ਵੀ ਉਹ ਚਲੋ ਵੀ ਕੋਈ ਬੰਦੇ ਨੂੰ ਘਾਟਾ ਪੈ ਗਿਆ, ਕਿਉਂ ਪੈ ਗਿਆ ਉਹਦੇ ਕਾਰਨ ਲੱਭਣੇ ਚਾਹੀਦੇ ਆ, ਵੀ ਇਹ ਨਾ ਵੀ ਇਹ ਨਾ ਕਿੱਤਾ ਹੀ ਘਾਟੇ ਦਾ ਘਾਟੇ ਦਾ।
ਨਿੰਦਣਾ ਨਹੀਂ ਚਾਹੀਦਾ। ਹੂੰ
ਜਿਹੜੀ ਆਪਾਂ ਛੱਡਣ ਦੀ ਗੱਲ ਕਰਦੇ ਸੀਗੇ ਉਹ ਤਾਂ ਛੱਡ ਕੇ ਜਿਹੜੇ ਸੌਖੇ ਜ਼ਿਮੀਂਦਾਰ ਸੀ, ਚਲੋ ਉਹਨਾਂ ਵਾਲੇ ਫਾਈਨੈਂਸ਼ੀਅਲੀ ਸਟਰੋਂਗ ਹੋ ਗਏ ਹਨਾ, ਉਹਨਾਂ ਕੋਲ ਚਾਰ ਰੁਪਈਏ ਹੋਣਗੇ ਤੇ ਨਾਲ ਉਹਨਾਂ ਦਾ ਠੇਕਾ ਆਉਣ ਲੱਗ ਗਿਆ, ਆਪਦੇ ਕੋਈ ਬੱਚੇ ਪੜ੍ਹਾਉਣ ਲਈ ਸ਼ਹਿਰ 'ਚ ਸ਼ਿਫਟ ਹੋ ਗਿਆ ਜਾਂ ਆਪਦੇ ਸ਼ੌਂਕ ਲਈ ਹਨਾ, ਨਾਲ ਪਿੰਡ ਦੇ ਘਰ ਵਿੱਚ ਵੀ ਘਰ ਹੈ ਹਨਾ ਸ਼ਹਿਰ 'ਚ, ਹਾਂ ਕੋਈ ਹੋਰ ਸੋਰਸ ਬਣਾ ਲੇ, ਜਾਂ ਉਹਦੇ ਕੋਲ ਚਲੋ ਜਾਇਦਾਦ ਹੈਗੀ ਸੀ, ਚੰਗੀ ਜਾਇਦਾਦ ਹੈਗੀ ਸੀਗੀ, ਉਹਨੇ ਸਿਸਟਮ ਆਪਦੇ ਕੋਈ ਹੋਰ ਸੈੱਟ ਕਰ ਲਏ, ਨਾਲ ਖੇਤੀ ਤੋਂ ਆਮਦਨ ਠੇਕਾ ਚੰਗਾ ਆ ਰਿਹਾ।
ਬਾਈ ਇੱਕ ਜਿਹੜੇ ਤੁਹਾਡੀ ਗੱਲ ਤੋਂ ਹੋਰ, ਹਾਂ ਹਾਂ, ਸਟਰੋਂਗ ਹੋ ਗਏ। ਹੂੰ ਹੂੰ। ਹਾਂ, ਬਾਕੀ ਉਹਨਾਂ ਨੇ ਵੀ ਇਨਕਮ ਦੇ ਸੋਰਸ ਵੀ ਜ਼ਿਆਦਾ ਬਣਾ ਲਏ ਨਾ। ਹੂੰ ਹੂੰ, ਚੱਲੀ ਜਾਂਦਾ ਚਲੋ।
ਉਹਨਾਂ ਨੂੰ ਦੇਖੋ ਦੇਖੀ ਯਾਰ ਛੋਟਾ ਜ਼ਿਮੀਂਦਾਰ ਵੀ ਖੇਤੀ ਛੱਡਣ ਲੱਗ ਗਿਆ।
ਹਾਂ,
ਹਾਂ ਛੋਟਾ ਜ਼ਿਮੀਂਦਾਰ ਯਾਰ ਖੇਤੀ ਛੱਡ ਕੇ ਉਹ ਫਿਰ ਜਾਊ ਕਿੱਥੇ?
ਉਹ ਫਿਰ ਵਿਹਲਾ ਬਾਈ, ਵਿਹਲਾ ਮਨ ਸ਼ੈਤਾਨ ਦਾ ਘਰ, ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਸੀਗੀ।
ਉਹ ਗੱਲ ਗੱਲ ਉਹੀ ਹੋ ਗਈ ਨਾ ਆਪਾਂ, ਹਾਂ ਗੱਲ ਉਹੀ ਹੋ ਗਈ ਆਪਾਂ ਵੱਡੇ ਦੀ ਰੀਸ ਕਰਨੀ, ਵੀ ਵੱਡੇ ਦੀ ਰੀਸ ਨਹੀਂ ਕਰਨੀ ਚਾਹੀਦੀ ਕਦੇ ਵੀ, ਵੀ ਆਪਣੇ ਤੋਂ ਛੋਟੇ ਨੂੰ ਦੇਖ ਕੇ ਹਮੇਸ਼ਾ ਚੱਲੋ, ਵੀ ਵੱਡਾ ਕਾਮਯਾਬ ਕਿਵੇਂ ਹੋਇਆ ਉਹ ਤਾਂ ਆਪਾਂ ਸਿੱਖ ਸਕਦੇ ਹਾਂ, ਹਾਂ ਸਿੱਖ ਸਕਦੇ ਹਾਂ, ਹਾਂ ਰੀਸ ਨਾ ਕਰੋ ਉਹਦੀ।
ਨਹੀਂ ਕਰ। ਹੂੰ, ਸਿੱਖ ਸਕਦੇ ਆ ਬਾਈ, ਰੀਸ ਨਹੀਂ ਕਰ ਸਕਦੇ। ਇੱਕ ਸ਼ਰਮਾ ਮੈਂ ਹੋਰ ਗੱਲ ਤੁਸੀਂ ਗੱਲ ਕਰੀਏ ਰੀਸ ਦੀ, ਆਪਾਂ ਰੀਸ ਪਤਾ ਕਿਹੜੀਆਂ ਗੱਲਾਂ ਦੀ ਕਰਦੇ?
ਹਾਂ
ਆਪਾਂ ਕੰਮ ਵਾਲੀ ਗੱਲ ਦੀ, ਕਮਾਈ ਵਾਲੀ ਗੱਲ ਦੀ ਕਦੇ ਰੀਸ ਨਹੀਂ ਕਰਦੇ।
ਹਾਂ ਉਹਦੀ ਗੱਡੀ ਕਿਹੜੀ ਹੈ, ਹਾਂ ਹਾਂ ਬਿਲ
ਆਪਾਂ ਰੀਸ ਕਰਦੇ ਉਹਦੇ ਕੋਲ ਗੱਡੀ ਕਿਹੜੀ ਆ, ਉਹਦੇ ਕੱਪੜੇ ਕਿਹੜੇ ਪਾਏ ਆ, ਉਹਦੇ ਕੋਲ ਟਰੈਕਟਰ ਕਿਹੜਾ, ਫੋਨ ਕਿਹੜਾ। ਆਪਾਂ ਇਹ ਰੀਸਾਂ ਨੇ ਮਾਰਤੇ ਬਾਈ। ਜੇ ਆਪਾਂ ਇਹ ਰੀਸ ਕਰੀਏ ਵੀ ਇਹਦੇ ਇਹ ਗੱਡੀ ਲਿਆਉਣ ਦੇ ਪਿੱਛੇ ਇਹਦੇ ਮਿਹਨਤ ਕਿੰਨੀ ਆ, ਉਹ ਤਾਂ ਆਪਾਂ ਦੇਖਦੇ ਨਹੀਂ ਹਨਾ।
ਬਿਲਕੁਲ ਹਾਂ ਵੀ ਉਹਨੇ ਮਿਹਨਤ ਕੀਤੀ ਤਾਂ ਪੈਸੇ ਕਮਾਏ ਤਾਂ ਫੇਰ ਹੀ ਉਹ ਗੱਡੀ ਲੈ ਕੇ ਆਇਆ।
ਫੇਰ ਗੱਡੀ ਆਈ, ਗੱਡੀ ਲੈ ਕੇ ਆਇਆ ਬਾਈ
ਤੇ ਹੁਣ ਘਰ ਘਰ ਦੇ ਵਿੱਚ ਯਾਰ ਹਰ ਕੋਲ ਆਈਫੋਨ ਆ ਹਨਾ, ਲੱਖ ਰੁਪਏ ਤੋਂ ਘੱਟ ਆਈਫੋਨ ਨਹੀਂ ਆਉਂਦਾ ਹਨਾ, ਜਿੰਨੇ ਘਰ ਦੇ ਵਿੱਚ ਮੈਂਬਰ ਆ ਸਾਰਿਆਂ ਕੋਲ ਆਈਫੋਨ ਹੁੰਦੇ ਨੇ ਹਨਾ, ਚਾਰ ਚਾਰ ਆਈਫੋਨ ਹੋ ਗਏ, ਚਾਰ ਚਾਰ ਲੱਖ ਦੇ ਤਾਂ ਫੋਨ ਹੀ ਹੋ ਗਏ।
ਹਰ ਕੋਲੇ ਆਈ। ਹੂੰ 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 ਹੂੰ। ਕੌਣ ਹੀ ਹੋ ਗਿਆ ਬਾਈ
ਕਿੱਥੋਂ ਆਏ ਨੇ ਹਨਾ? ਇਹ ਖੇਤੀ ਤੋਂ ਆਏ ਨੇ।
ਖੇਤੀ ਚੋਂ, ਫਿਰ ਧੰਦਾ ਹੀ ਉਹ ਆ।
ਹਾਂ ਕਿੱਤਾ ਹੀ ਆਪਣਾ ਇਹ ਹੈ।
ਹੂੰ।
ਤੇ ਯਾਰ ਇੰਨਾ ਕੁਛ ਆਪਾਂ ਕਰਕੇ ਹਨਾ, ਇੰਨੀ ਕਮਾਈ ਵੀ ਲਾ ਲਓ ਕਰੀ ਆ ਪਿਛਲੇ ਵੀਹ ਪੱਚੀ ਸਾਲਾਂ ਤੋਂ ਲਾ ਲਾ, ਫੇਰ ਹੀ ਕੋਠੀਆਂ ਗੱਡੀਆਂ ਬਣਦੀਆਂ ਨੇ, ਪਰ ਫੇਰ ਵੀ ਲੋਕ ਯਾਰ ਨਿੰਦ ਰਹੇ ਨੇ।
ਤਾਂ ਨਿੰਦਣਾ ਨਹੀਂ ਚਾਹੀਦਾ। ਹਾਂ ਬਿਲ ਬਿਲਕੁਲ
ਮੈਨੂੰ ਇਹ ਗੱਲ ਕੋਈ ਚੰਗੀ ਨਹੀਂ ਲੱਗਦੀ, ਇਹ ਗੱਲ ਚਾਹੀਦੀ ਨਹੀਂ।
ਨਾ, ਬਿਲਕੁਲ ਨਹੀਂ ਨਹੀਂ ਨਿੰਦਣਾ ਤਾਂ ਚਾਹੀਦਾ ਹੀ ਨਹੀਂ।
ਹੂੰ ਹਾਂ ਠੀਕ ਆ ਵੀ ਤੁਸੀਂ ਇਹ ਤੋਂ ਹੋਰ ਤਰੱਕੀ ਕਰੋ ਨਾ, ਖੇਤੀ ਨੂੰ ਇੰਨਾ ਕੁ ਵਧੀਆ ਤੁਸੀਂ ਬਣਾਓ, ਇਹ 'ਚ ਬਦਲਾਅ ਲਿਓ, ਕੁਝ ਵੀ ਕਰੋ, ਕਹਿਣ ਦਾ ਭਾਵ ਹੋਰ ਤਰੱਕੀ ਹੋਵੇ।
ਹਾਂ, ਹੋਰ ਕੁਝ ਵੀ ਕਰ ਸਕ ਕਰ ਸਕਦੇ ਹਾਂ ਆਪਾਂ।
ਪਰ ਬਈ ਜਿਵੇਂ ਯੂਨੀਵਰਸਿਟੀਆਂ ਕਹਿ ਰਹੀਆਂ ਨੇ ਵੀ ਤੁਸੀਂ ਬਦਲਾਅ ਕਰੋ, ਇੱਦਾਂ ਕਰੋ, ਆਪਾਂ ਉਹਨਾਂ ਦੇ ਪਿੱਛੇ ਵੀ ਨਹੀਂ ਲੱਗ ਰਹੇ, ਫਿਰ ਕਾਰਨ ਕੀ?
ਦੇਖ ਯਾਰ ਜਸ ਕਰਨਾ
ਆਪਾਂ ਆਪ ਦੀ ਮਰਜ਼ੀ ਨਾਲ ਹੀ ਚੱਲਦੇ ਹਾਂ।
ਨਹੀਂ ਨਹੀਂ ਯਾਰ, ਉਹ ਤਾਂ ਉਹ ਤਾਂ ਉੱਥੇ ਬੈਠੇ ਆਪਦੇ ਆਫਿਸ ਚੋਂ ਕਹਿ ਰਹੇ ਨੇ ਨਾ ਕ ਬਦਲਾਅ ਕਿੰਨੇ ਕਰਨਾ।
ਹੂੰ ਹੂੰ
ਆਪਾਂ ਕਹਿੰਦੇ ਆ ਉਹ ਬਦਲਾਅ ਨਹੀਂ ਕਰਦੇ, ਬਦਲਾਅ ਆਪਾਂ ਨੂੰ ਹੀ ਕਰਨਾ ਪਊਗਾ। ਆਪਾਂ ਗਰਾਊਂਡ ਲੈਵਲ ਤੇ ਖੇਤਾਂ 'ਚ ਆਪਾਂ ਕੰਮ ਕਰ ਰਹੇ ਹਾਂ।
ਗਰਾਊਂਡ ਲੈਵਲ ਤੋਂ ਕਰਨਾ ਪਊ।
ਹਾਂ, ਆਪਾਂ ਆਪਾਂ ਨੂੰ ਕਰਨਾ ਪਊਗਾ, ਆਪਾਂ ਨੂੰ ਐਕਸਪੈਰੀਮੈਂਟ ਕਰਨੇ ਪੈਣਗੇ, ਉਹਨਾਂ ਨੇ ਨਾ ਕੋਈ ਐਕਸਪੈਰੀਮੈਂਟ ਕਰਨੇ ਨੇ।
ਹੂੰ ਉਹ ਤਾਂ ਕਿਤਾਬਾਂ ਵਾਲੀ ਗੱਲ ਹੋ ਜਾਂਦੀ, ਜਿਵੇਂ ਆਪਣੇ ਕਿਤਾਬੀ ਕੀੜਾ ਕਹਿੰਦੇ ਆ।
ਹਾਂ ਤੇ ਹਾਂ ਤੇ ਦੂਸਰੀ ਗੱਲ ਇਹ ਨੇ, ਯੂਨੀਵਰਸਿਟੀਆਂ ਨਾ ਜੇ ਕੋਈ ਖੇਤਾਂ ਦੇ ਵਿੱਚ ਕੁਝ ਕਰਦਾ ਹੈ ਨਾ, ਕੁਝ ਐਕਸਟਰਾ ਕਰਦਾ, ਮੰਨ ਲਓ ਵੀ ਮੈਂ ਪਰਾਲੀ ਨੂੰ ਅੱਗ ਨਹੀਂ ਲਾ ਰਿਹਾ, ਮੈਂ ਖੇਤਾਂ ਦੇ ਵਿੱਚ ਹੀ ਉਹਨੂੰ ਨਸ਼ਟ ਕਰ ਰਿਹਾ ਨਾ, ਉਹ ਮੈਂ ਕੋਈ ਉਹਨਾਂ ਸਰਕਾਰਾਂ ਤੋਂ ਡਰ ਕੇ ਜਾਂ ਉਹਨਾਂ ਦੀ ਗੱਲ ਮੰਨ ਕੇ ਨਹੀਂ ਕਰ ਰਿਹਾ, ਮੈਨੂੰ ਇਹਦੇ ਵਿੱਚ ਫਾਇਦਾ ਲੱਗਿਆ, ਮੈਨੂੰ ਇਹਦੇ ਵਿੱਚ ਫਾਇਦਾ ਲੱਗਿਆ ਵੀ ਦੇਖੋ ਆਹ ਕਣਕ ਦੇ ਵਿੱਚ ਆਪਾਂ ਬਿਲਕੁਲ ਪਰਾਲੀ ਨੂੰ ਅੱਗ ਨਹੀਂ ਲਾਈ ਸੀ ਨਾ, ਤਾਂ ਕਣਕ ਬਹੁਤ ਵਧੀਆ ਖੜੀ ਹੈ।
ਹੂੰ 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 ਹਾਂ,
ਮੈਂ ਆਪਦੇ ਫਾਇਦੇ ਵਾਸਤੇ ਪਰਾਲੀ ਨੂੰ ਅੱਗ ਨਹੀਂ ਲਾ ਰਿਹਾ, ਪਾ ਹਾਂ ਨਾਲੇ ਖਰਚਾ ਘੱਟ ਹੋਇਆ, ਮੇਰੇ ਖੇਤ ਦੀ ਤਾਕਤ ਵਧੀ।
ਆਪਦੀ ਸਮਝ ਆ ਵੀਰੇ, ਨਾਲੇ ਖਰਚਾ ਘੱਟ ਹੋਇਆ। ਹੂੰ
ਪਰ ਇੱਥੇ ਮੈਂ ਯੂਨੀਵਰਸਿਟੀਆਂ ਨੂੰ ਗਲਤ ਕਿਉਂ ਕਹਿ ਰਿਹਾ ਵੀ ਯੂਨੀਵਰਸਿਟੀਆਂ ਜਿਹੜਾ ਕੋਈ ਬੰਦਾ ਕਰ ਰਿਹਾ ਨਾ, ਉਹਨੂੰ ਕੋਈ ਆ ਕੇ ਐਪਰੀਸ਼ੀਏਟ ਨਹੀਂ ਕਰਦੀਆਂ। ਜੇ ਉਹ ਆ ਕੇ ਉਹਨੂੰ ਐਪਰੀਸ਼ੀਏਟ ਕਰਨਗੀਆਂ ਤਾਂ ਕੋਈ ਹੋਰ ਨੂੰ ਵੀ ਚਾਰ ਨੂੰ ਸਿੱਖਣ ਨੂੰ ਮਿਲੂਗਾ, ਉਹਦੇ ਤੋਂ ਫਰਕ ਪਊਗਾ।
ਸਹੀ ਗੱਲ, ਫਰਕ ਪੈਂਦਾ ਬਾਈ। ਉਹੀ ਗੱਲ ਫਿਰ ਰੀਸ ਕਰੂਗਾ ਅਗਲਾ, ਰੀਸ ਕਰੂਗਾ ਨਾ।
ਹਾਂ ਹਾਂ ਫਿਰ ਉਹਦੀ ਰੀਸ ਕਰੂਗਾ ਵੀ ਰੀਸ ਕਰੂਗਾ ਵੀ ਹਾਂ ਯਾਰ ਉਹਨੂੰ ਯੂਨੀਵਰਸਿਟੀ ਦੇ ਚਾਰ ਬੰਦੇ ਆਏ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਤਾਂ ਕੁਝ ਚੰਗਾ ਲੱਗ ਰਿਹਾ।
ਹੂੰ
ਤੇ ਕਰਨਾ ਆਪਾਂ ਆਪਦੇ ਫਾਇਦੇ ਵਾਸਤੇ ਹੀ ਹੈ, ਆਪਦੇ ਫਾਇਦੇ ਵਾਸਤੇ ਹੀ ਹੈ।
ਕਰਨਾ ਤਾਂ ਬਾਈ ਆਪਾਂ ਆਪਦੇ ਫਾਇਦੇ ਵਾਸਤੇ।
ਆਪਾਂ ਨੂੰ ਚੰਗਾ ਲੱਗਿਆ ਤਾਂ ਆਪਾਂ ਕਰ ਰਹੇ ਹਾਂ। ਪਹਿਲਾਂ ਲਾਲਾ ਝੋਨਾ ਆਪਾਂ ਲਾਉਂਦੇ ਸੀਗੇ, ਪੰਜ ਜੂਨ ਤੋਂ ਸਟਾਰਟ ਹੋ ਜਾਂਦਾ ਸੀਗਾ, ਦਸ ਜੂਨ ਝੋਨੇ ਦੀ ਡੇਟ ਹੁੰਦੀ ਸੀ, ਮੈਨੂੰ ਖੁਦ ਨੂੰ ਯਾਦ ਆ ਪੰਜ ਜੂਨ ਨੂੰ ਝੋਨਾ ਸਟਾਰਟ ਕਰ ਦਿੰਦੇ ਸੀ ਕਰ ਦਿੰਦੇ ਸੀਗੇ।
ਹੂੰ ਸਟਾਰਟ ਕਰਨੇ ਬਾਈ।
ਹੁਣ ਐ ਲੱਗਦਾ ਯਾਰ ਝੋਨਾ ਪੱਚੀ ਜੁਲਾਈ ਤੋਂ ਬਾਅਦ ਸਟਾਰਟ ਕਰਾਂਗੇ, ਕਿਉਂ ਪਹਿਲਾਂ ਆਪਾਂ ਇੱਕ ਹੋਰ ਫਸਲ ਲੈ ਲੈਂਦੇ ਆ ਤੇ ਵੀ ਆਪਾਂ ਜ਼ਿਆਦਾਤਰ ਬਾਸਪਤੀਆਂ ਉਗਾਉਂਦੇ ਆ, ਵੀ ਬਾਸਪਤੀਆਂ ਜਿੰਨੀਆਂ ਮਤਲਬ ਠੰਡ 'ਚ ਪੱਕਣਗੀਆਂ ਤਾਂ ਉਹਨਾਂ ਦੀ ਪੈਦਾਵਾਰ ਚੰਗੀ ਹੋਊਗੀ।
ਹੂੰ ਹੂੰ ਹੂੰ
ਆਪਾਂ ਨੂੰ ਆਪਣਾ ਫਾਇਦਾ ਲੱਗਿਆ ਨਾ ਉਹਦੇ ਵਿੱਚ, ਉਹ ਬਦਲਾਅ ਆਪਾਂ ਹੀ ਕੀਤਾ ਤੇ ਆਪਾਂ ਹੀ ਕੀਤਾ।
ਹੂੰ ਹੂੰ ਆਪਾਂ ਹੀ ਕੀਤਾ ਬਾਈ,
ਆਪਾਂ ਨੂੰ ਹੁਣ ਲੱਗਦਾ ਕੋਈ ਦਸ ਜੂਨ ਤੋਂ ਲਾਈਟ ਨਾ ਛੱਡਣ, ਵੀਹ ਜੂਨ ਤੋਂ ਨਾ ਛੱਡਣ, ਕੋਈ ਚੱਕਰ ਨਹੀਂ। ਮੈਨੂੰ ਤਾਂ ਲੱਗਦਾ ਵੀ ਝੋਨਾ ਲਾਉਣਾ ਹੀ ਜੁਲਾਈ ਦੇ ਵਿੱਚ ਚਾਹੀਦਾ।
ਕੋਈ ਚੱਕਰ ਨਹੀਂ, ਜੁਲਾਈ ਦੇ ਵਿੱਚ ਚਾਹੀਦਾ ਬਾਈ।
ਕੋਈ ਆਪਾਂ ਉਹਨਾਂ ਦੇ ਡਰ ਤੋਂ ਨਹੀਂ ਹੋਇਆ ਵੀ ਆਪਾਂ ਲੇਟ ਲਾਉਣ ਲੱਗ ਗਏ, ਆਪਾਂ ਐਕਸਪੈਰੀਮੈਂਟ ਕੀਤੇ, ਆਪਾਂ ਨਾਲ ਤੀਸਰੀ ਮੂੰਗੀ ਦੀ ਫਸਲ ਲੈਣ ਲੱਗ ਗਏ ਤਾਂ ਆਪਾਂ ਝੋਨਾ ਲੇਟ ਕਰਤਾ।
ਹੂੰ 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 ਆਹੀ ਸਿਸਟਮ ਆ ਬਾਈ ਸਾਰਾ।
ਹਾਂ
ਤੇ ਇੱਕ ਬਾਈ ਨਾ ਮੈਂ ਕਿਸੇ ਨਾਲ ਗੱਲ ਇਹ ਵੀ ਪਹਿਲਾਂ ਜਿਵੇਂ ਦੱਸਿਆ ਨਾ ਕਰੀ ਸੀ ਕਿਸੇ ਨਾਲ, ਮੈਂ ਕਿਹਾ ਯਾਰ ਵੀ ਲੋਕ ਫਸਲ ਦਾ ਬਦਲਾਅ ਕਿਉਂ ਨਹੀਂ ਕਰਦੇ? ਉਹ ਪਤਾ ਕੀ ਕਹਿੰਦਾ?
ਬਿਲਕੁਲ,
ਉਹ ਕਹਿੰਦਾ, ਮੈਂ ਕਿਹਾ ਵੀ ਯੂਨੀਵਰਸਿਟੀਆਂ ਕਹਿੰਦੀਆਂ ਨੇ ਬਦਲਾਅ ਕਰੋ, ਕਹਿੰਦਾ ਬਾਈ ਜੀ ਸਿਰਫ ਉਹ ਕਹਿੰਦੀਆਂ ਨੇ, ਕਰਵਾ ਕੇ ਉਹ ਵੀ ਖੁਸ਼ ਨਹੀਂ।
ਹਾਂ ਬਿਲਕੁਲ,
ਪਤਾ ਕਾਰਨ ਕੀ? ਮੈਂ ਕਿਹਾ ਵੀ ਕਿਉਂ ਹਨਾ, ਵੀ ਕਿਉਂ ਨਹੀਂ ਖੁਸ਼ ਨਹੀਂ, ਇੰਨਾ ਜ਼ੋਰ ਨੇ, ਇਸ਼ਤਿਹਾਰਬਾਜ਼ੀ ਸਾਰਾ ਕੁਝ ਹੋ ਰਿਹਾ ਚਲੋ ਨਾ।
ਹੂੰ
ਉਹ ਕਹਿੰਦਾ ਬਾਈ ਜੇ ਇਹਨਾਂ ਨੇ ਬਦਲਾਅ ਕਰਨਾ ਤਾਂ ਆਈ ਵਾਰੀ ਕਣਕ ਦੀ ਨਵਾਂ ਬੀਜ ਕਿਉਂ ਲਾਂਚ ਕਰਦੇ ਨੇ, ਝੋਨੇ ਦਾ ਕਿਉਂ ਲਾਂਚ ਕਰਦੇ ਨੇ?
ਬਿਲਕੁਲ ਬਿਲਕੁਲ
ਫਿਰ ਉਹ ਬੀਜ ਬੰਦ ਕਰ ਦੇਣ, ਉਹ ਹੋਰ ਚੀਜ਼ ਦੇਣ, ਫਿਰ ਲੋਕ ਆਪੇ ਹਟ ਜਾਣ।
ਵੀ ਵੀ ਬੰਦ ਕਰ ਦੇਣਾ। ਹਾਂ
ਉਹ ਕਹਿੰਦਾ ਆਈ ਵਾਰੀ ਕਹਿੰਦੇ ਆਹ ਕਣਕ ਬੀਜੋ ਝਾੜ ਵਧੂਗਾ, ਸਮਾਂ ਘੱਟ ਲਊ, ਆਹ ਝੋਨੇ ਨੂੰ ਪਾਣੀ ਦੀ ਘੱਟ ਜ਼ਰੂਰਤ ਆ। ਤਾਂ ਕਰਕੇ ਕਹਿੰਦਾ ਉਹ ਸਰਕਾਰਾਂ ਨੇ ਲਾ ਲਓ ਹਨਾ, ਜਿਹੜੇ ਉਹਨਾਂ ਨੇ ਵੀ ਆਪਾਂ ਨੂੰ ਬਾਈ ਜੀ ਥੱਲੇ ਡੇਗਣਾ, ਪਰ ਇਹ ਤਾਂ ਆਪਣੀਆਂ ਮਿਹਨਤਾਂ ਕਾਮਯਾਬ ਹੋਣਾ ਪਊਗਾ ਆਪਾਂ ਨੂੰ।
ਮਿਹਨਤ ਨਾਲ ਹੀ ਕਾਮਯਾਬ ਹੋਣਾ ਆਪਾਂ, ਮਿਹਨਤ ਨਾਲ ਹੀ ਕਾਮਯਾਬ ਹੋਣਾ ਪੈਣਾ।
ਹੂੰ
ਠੀਕ ਹੈ ਦੋਸਤੋ, ਲਾਸਟ ਵਿੱਚ ਇਹੀ ਗੱਲ ਕਵਾਂਗੇ ਤੇ ਪੰਜਾਬ ਵਰਗੀ ਧਰਤੀ ਆਪਾਂ ਨੂੰ ਕਿਤੇ ਨਾ ਕਿਤੇ ਵੀ ਨਹੀਂ ਮਿਲਣੀ।
ਨਹੀਂ ਮਿਲਣਾ
ਆਪਦੇ ਬੱਚਿਆਂ ਨੂੰ ਇਹਦੇ ਨਾਲ ਜੋੜ ਕੇ ਰੱਖੋ ਤੇ ਆਪਣਾ ਕਿੱਤਾ ਕਦੇ ਵੀ ਨਾ ਨਿੰਦੋ। ਠੀਕ ਹੈ, ਤੁਸੀਂ ਹੋਰ ਕੋਈ ਵੀ ਬਿਜ਼ਨਸ ਕਰੋ ਤੇ ਆਪਦਾ ਖੇਤੀਬਾੜੀ ਦਾ ਕਿੱਤਾ ਹੈ, ਇਹ ਬਿਲਕੁਲ ਨਹੀਂ ਨਿੰਦਣਾ ਚਾਹੀਦਾ। ਠੀਕ, ਕਿਤੇ ਵੀ ਨਹੀਂ ਮਿਲਣਾ।
ਇਹ ਵਾਤਾਵਰਨ ਬਾਈ ਕਿਤੇ ਵੀ ਨਹੀਂ ਮਿਲਣਾ ਪੰਜਾਬ ਵਰਗਾ, ਹਨਾ। ਕਿਤੇ ਚੱਲ ਜਾਓ, ਚਲੋ ਹਾਂ ਤੁਹਾਡੀ ਮਿਹਨਤ ਆ, ਫੋਰਨ ਜਾਓ, ਕੋਈ ਬਿਜ਼ਨਸ ਕਰੋ, ਕੁਛ ਕਰੋ, ਪਰ ਬਾਈ ਖੇਤੀਬਾੜੀ ਨਾ ਛੱਡੋ। ਇਹਨੂੰ ਨਾ ਜ਼ਮੀਨਾਂ ਆਪਦੀਆਂ ਬਿਲਕੁਲ ਵੀ ਨਾ ਵੇਚੋ, ਇਹਨੂੰ ਰੱਖੋ।
ਠੀਕ ਹੈ ਦੋਸਤੋ, ਤੁਸੀਂ ਕਮੈਂਟਾਂ ਦੇ ਵਿੱਚ ਆਪਦੇ ਸੁਝਾਅ ਦੇਣੇ ਵੀ ਤੁਹਾਡਾ ਖੇਤੀਬਾੜੀ ਦੇ ਕਿੱਤੇ ਨੂੰ ਲੈ ਕੇ ਤੁਹਾਡੀ ਕੀ ਰਾਏ। ਠੀਕ ਹੈ ਦੋਸਤੋ, ਧੰਨਵਾਦ।
ਧੰਨਵਾਦ।